ਤੇ ਜੇਕਰ ਲਾਇਬ੍ਰੇਰੀਜ਼ ਦੀ ਗੱਲ ਕਰੀਏ ਤਾਂ ਜਿਹੜੇ ਅੰਕੜੇ ਨੇ ਉਹ ਬਹੁਤ ਮਾੜੇ ਨੇ ਪਬਲਿਕ ਲਾਇਬ੍ਰੇਰੀਜ਼ ਦੀ। ਤੇਈ ਜ਼ਿਲ੍ਹੇ ਨੇ ਤੇ ਪਬਲਿਕ ਲਾਇਬ੍ਰੇਰੀਆਂ ਦੀ ਗਿਣਤੀ ਸਿਰਫ ਪੰਦਰਾਂ ਹੈਗੀ।
ਪੰਦਰਾਂ।
ਤੇ ਆਪਣੀ ਸਟੇਟ ਤਿੰਨ ਕਰੋੜ ਦੇ ਨੇੜੇ ਆਪਣੀ ਆਬਾਦੀ ਆ।
ਅੱਛਾ।
ਤੇ ਆਪਣੀ ਲਾਇਬਰੇਰੀ ਕਿੰਨੀ ਆ? ਸਟੇਟ ਲਾਇਬਰੇਰੀ ਸਿਰਫ ਇੱਕ, ਜੋ ਕਿ ਪਟਿਆਲੇ ਦੇ ਵਿੱਚ ਆ।
ਸਟੇਟ ਲਾਇਬਰੇਰੀ ਸਿਰਫ ਇੱਕ ਹੀ ਆ?
ਇੱਕੋ ਹੀ ਹੈ।
ਮੈਨੂੰ ਲੱਗਦਾ ਵੀ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਆਪਣੇ ਪਿੰਡਾਂ ਦੇ ਵਿੱਚ ਮਤਲਬ ਲੋਕਾਂ ਨੇ ਨਾਲੀਆਂ ਤੇ ਜ਼ੋਰ ਦਿੱਤਾ, ਉਹ ਵੀ ਅਜੇ ਕੰਪਲੀਟ ਨਹੀਂ।
ਸਾਲਾਂ ਬਾਅਦ ਨਾਲੀਆਂ ਹੀ ਬਣ
ਕਈਆਂ ਦੇ ਰੌਲੇ ਚੱਲੀ ਜਾਂਦੇ ਆ। ਕਈ ਤਾਂ ਕਈ ਦੇ ਤਾਂ ਇਹ ਆ ਵੀ ਸਾਡੇ ਘਰ ਅੱਗੋਂ ਨਾਲੀ ਨਹੀਂ ਲੰਘਣੀ ਚਾਹੀਦੀ, ਕਈ ਕਹਿੰਦੇ ਵੀ ਨ- ਨਾਲੀ ਲੰਘਣੀ ਚਾਹੀਦੀ ਆ। ਇਹ ਦੱਸਣ ਦੀ ਤਾਂ ਲੋੜ ਨਹੀਂ ਵੀ ਪੰਜਾਬ ਦੇ ਪਿੰਡਾਂ ਵਿੱਚ ਜਾਂ ਸਾਰੇ ਪੰਜਾਬ ਵਿੱਚ ਕਿੰਨੇ ਠੇਕੇ ਨੇ। ਮੈਨੂੰ ਨਹੀਂ ਲੱਗਦਾ ਵੀ ਬਾਹਰ ਦੱਸਣ ਦੀ ਲੋੜ ਆ।
ਨਾ ਨਾ ਬਈ, ਕੋਈ ਦੱਸਣ ਦੀ ਲੋੜ।
ਨਾ ਹੀ ਇਹ ਦੱਸਣ ਦੀ ਲੋੜ ਆ ਵੀ ਫੈਕਟਰੀਆਂ ਕਿੰਨੀਆਂ, ਹਨਾ। ਤਾਂ ਇੱਕ ਉਹ ਨਿਆਣਾ ਜਾ ਰਿਹਾ ਕਿਤਾਬਾਂ ਲਈ ਯਾਰ, ਉਹਦੇ ਵੱਲ। ਛੋਟੇ ਵੀਰ, ਮੈਨੂੰ ਇਹ ਦੱਸ ਵੀ I have a dream ਤੂੰ ਪੜ੍ਹ ਰਿਹਾ ਹਨਾ, you have a dream, ਮਤਲਬ ਤੇਰੇ ਕੋਲੇ ਕੋਈ ਹਾਂ, ਮਤਲਬ ਮੈਂ ਆਪਦੇ ਹਿਸਾਬ ਨਾਲ ਅੰਗਰੇਜ਼ੀ ਬੋਲੀ।
Do you have a dream? Yes. ਆ ਨਹੀਂ ਨਹੀਂ, ਠੀਕ ਆ।
ਮੈਂ ਕੁਐਸਚਨ ਮਾਰਕ ਆਪਣੇ ਸ਼ਬਦ ਮੈਨੂੰ ਦੱਸ ਵੀ ਕੀ ਸੁਪਨਾ ਤੇਰਾ ਕੀ?
ਲਾਤਾ ਬਿਲਕੁਲ।
ਅਹ ਮੇਰਾ ਸੁਪਨਾ ਜੀ ਪੋਲੀਟੀਸ਼ੀਅਨ ਹੋਣਾ।
ਆਏ ਹਾਏ ਹਾਏ ਹਾਏ। ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ ਆਇਆਂ ਨੂੰ। ਇਹ ਮੁੰਡਾ ਮੈਨੂੰ ਮਿਲਿਆ ਸੀਗਾ ਜਦੋਂ ਆਪਣਾ ਅਹ, ਮੇਲਾ ਸੀਗਾ ਕਿਤਾਬਾਂ ਦਾ, ਯਾਦ ਆ ਤੈਨੂੰ?
ਹਾਂਜੀ, ਪੁਸਤਕ ਮੇਲਾ।
ਕਿ- ਕਿਤਾਬ ਪੜ੍ਹ ਲਈ ਫਿਰ ਉਹ?
ਕਿਹੜੀ? ਪੜ੍ਹੀ ਪੜ੍ਹੀ ਦੇ?
ਜਿਹੜੀ ਤੁਸੀਂ ਮੇਰੇ ਤੋਂ ਲੈ ਕੇ ਗਏ ਸੀ।
ਹਾਂਜੀ ਜੀ, ਉਹ ਨਹੀਂ ਪੜ੍ਹੀ ਹਾਲੇ।
ਹਜੇ ਪੜ੍ਹੀ? ਕਿਹੜੀ ਕਿਤਾਬ ਪੜ੍ਹ ਰਹੇ ਫਿਰ ਅੱਜ ਕੱਲ੍ਹ?
ਅਹ ਅੱਜ ਕੱਲ੍ਹ ਤਾਂ ਹੀ ਮੈਂ ਉਹ ਪੜ੍ਹ ਰਿਹਾ, ਅਹ ਜਸਵੰਤ ਸਿੰਘ ਕੰਵਲ ਦਾ ਨਾਵਲ ਹੈ ਨਾ, ਅਹ ਹੁਨਰ ਦੀ ਜਿੱਤ, ਉਹ ਵਾਲਾ।
ਕਿਆ ਇਨਸਾਨ ਨੇ, ਬਹੁਤ ਹੀ ਪਿਆਰੇ ਇਨਸਾਨ ਨੇ ਇਹਨਾਂ ਦੇ ਪਿਤਾ, ਤੇ ਮੈਨੂੰ ਮੈਨੂੰ ਲੱਗਦਾ ਵੀ ਉਸ ਤੋਂ ਵੀ ਪਿਆਰੇ ਬੱਚਾ ਉਹਨਾਂ ਦਾ।
ਜੇ ਸਟਾਰਟ ਹੀ ਕੀਤਾ।
ਹਾਂ, ਬਹੁਤ ਸੋਹਣਾ ਪੁੱਤ, ਬਹੁਤ ਸੋਹਣਾ।
ਕਿਹੜੀ ਕਿਹੜੀ ਕਿਤਾਬ ਪੜ੍ਹੀ ਹੈ ਫਿਰ? ਤੁਹਾਡਾ ਨਾਮ ਕੀ ਆ?
ਮੇਰਾ ਨਾਮ ਜੀ ਸ਼ਾਹਬਾਜ਼ ਸਿੰਘ।
ਸ਼ਹਿਬਾਜ਼ ਸਿੰਘ। ਸ਼ਹਿਬਾਜ਼, ਫਿਰ ਕਿਹੜੀ ਕਿਹੜੀ ਕਿਤਾਬ ਪੜ੍ਹ ਲਈ?
ਕਾਫੀ ਪੜ੍ਹ ਲਈ ਮਤਲਬ ਜਿਵੇਂ ਕਿ ਮੈਂ ਸਟਾਰਟਿੰਗ ਸਟਾਰਟਿੰਗ ਤੋਂ ਜਦੋਂ ਲੱਗਿਆ ਸੀ ਫਸਟ ਸੈਕਿੰਡ ਤੋਂ, ਤਾਂ ਮੈਂ ਛੋਟੀਆਂ ਕਹਾਣੀਆਂ ਜਿਹੀਆਂ ਪੜ੍ਹਦਾ ਹੁੰਦਾ ਸੀ।
ਅੱਛਾ।
ਹੂੰ
ਤੇ ਫਿਰ ਜਦੋਂ ਮੈਂ ਥਰਡ ਫੋਰਥ ਦੇ ਵਿੱਚ ਆਉਣ ਲੱਗਿਆ, ਫਿਰ ਮੈਂ ਇੱਦਾਂ ਕਰਕੇ ਪੰਜਾਬੀ ਪੰਜਾਬੀ ਦੀਆਂ, ਫਿਰ ਹਿੰਦੀ ਦੀਆਂ ਥਰਡ ਫੋਰਥ ਦੇ ਵਿੱਚ ਆ ਕੇ ਪੜ੍ਹਨ ਲੱਗ ਗਿਆ।
Very good.
And then ਜਦੋਂ ਫਿਰ ਮੈਂ ਫਿਫਥ ਸਿਕਸਥ ਦੇ ਵਿੱਚ ਹੋਇਆ, ਫਿਫਥ ਦਾ ਕਲਾਸ ਦੇ ਵਿੱਚ, ਸਿਕਸਥ ਦੇ ਵਿੱਚ ਫਿਰ ਮੈਂ ਨਾਵਲ ਪੜ੍ਹਨੇ ਸਟਾਰਟ ਕੀਤੇ ਥੋੜ੍ਹੇ ਜਿਹੇ।
ਹੂੰ।
ਠੀਕ ਹੈ, ਫਿਰ ਥੋੜ੍ਹੀਆਂ ਜਿਹੀਆਂ ਇੰਗਲਿਸ਼ ਬੁੱਕ ਬੁੱਕਸ ਪੜ੍ਹਨੀਆਂ ਸਟਾਰਟ ਕੀਤੀਆਂ, ਜਾਂ ਫਿਰ ਹੋਰ ਜਿਵੇਂ ਜਿਹੜੀਆਂ ਮਤਲਬ ਕਾਫੀ ਜ਼ਿਆਦਾ ਜਿਹੜੀਆਂ ਹੋਰ ਕਿਤਾਬਾਂ ਨੇ, ਜਿਹੜੀਆਂ ਮਤਲਬ ਜ਼ਿੰਦਗੀ ਦੇ ਵਿੱਚ ਕੀ ਕੀ ਬਣਨਾ ਆਪਾਂ, ਕੀ ਕਰਨਾ, ਉਹਦੇ ਲਈ ਆਪਾਂ ਨੂੰ ਕੰਮ ਆਉਂਦੀਆਂ ਨੇ, ਫਿਰ ਮੈਂ ਉਹ ਥੋੜ੍ਹੀਆਂ ਪੜ੍ਹਨੀਆਂ ਪੜ੍ਹਨੀਆਂ ਸਟਾਰਟ ਕੀਤੀਆਂ।
ਹੂੰ।
ਹੂੰ ਹੁਣ ਵੀ ਇਹਨਾਂ ਕੋਲ ਹੈ The Fall of the Kingdom of the Punjab, Sikh ਰਾਜ ਦਾ ਅੰਤ।
ਫਿਲਹਾਲ ਇਹ। ਹਾਂਜੀ, ਇਹ ਖੁਸ਼ਵੰਤ ਸਿੰਘ ਦੀ ਸਿੱਖ ਰਾਜ ਦਾ ਅੰਤ।
ਤੇ I have a dream.
ਇਹ ਹਾਂਜੀ, ਇਹ I have a dream entrepreneur ਦੀ ਸੀਗੀ ਵੀ ਹੈ ਨਾ, ਕੋਈ ਕਿਵੇਂ ਬਣਦੇ ਨੇ ਐਂਟਰਪ੍ਰਨਰ, ਦੋਸਤੋ ਸਾਰਿਆਂ ਕਾਫੀ ਜ਼ਿਆਦਾ ਨੇ, ਮਤਲਬ ਜਿਨ੍ਹਾਂ ਨੂੰ ਆਪਾਂ ਜਾਣਦੇ ਵੀ ਨਹੀਂ, ਪਰ ਉਹਨਾਂ ਦਾ ਕਿੰਨਾ ਵੱਡਾ ਯੋਗਦਾਨ ਹੈ, ਠੀਕ ਹੈ।
ਹੂੰ
ਕੀ ਸੁਪਨਾ ਤੇਰਾ ਕੀ?
ਅਹ ਮੇਰਾ ਸੁਪਨਾ ਜੀ ਪੋਲੀਟੀਸ਼ੀਅਨ ਬਣਨਾ ਮੈਂ ਵੱਡੇ ਹੋ ਕੇ।
ਆਏ ਹਾਏ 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 ਹਾਏ, ਮੈਨੂੰ ਬੜ ਪਹਿਲਾ ਬੱਚਾ ਮਿਲਿਆ ਯਾਰ ਜਿਹੜਾ।
ਸਵਾਦ ਲਿਆ ਤਾਂ।
ਇਹ ਮੈਂ ਹਮੇਸ਼ਾ ਕਹਿਣਾ ਚਾਹੂੰਗਾ ਵੀ ਯਾਰ ਜਵਾਕਾਂ ਨੂੰ ਨਾ ਇਹ ਸਿਖਾਓ ਵੀ ਤੁਸੀਂ ਐਮ ਐਲ ਏ ਬਣਨਾ, ਤੁਸੀਂ ਐਮ ਪੀ ਬਣਨਾ, ਤੁਸੀਂ ਮੁੱਖ ਮੰਤਰੀ ਬਣਨਾ, ਤੁਸੀਂ ਪ੍ਰਧਾਨ ਮੰਤਰੀ ਬਣਨਾ, ਫੇਰ ਸ਼ਾਇਦ ਆਪਣੇ ਦੇਸ਼ ਦਾ ਕੁਝ ਵਧੀਆ ਹੋ ਵੀ ਸਕਦਾ।
ਆਏ ਆਏ, ਬਹੁਤ ਸੋਹਣਾ ਆ, ਬੜੀ ਸੋਹਣੀ ਗੱਲ।
ਸ਼ਹਿਬਾਜ਼, ਬਹੁਤ ਹੀ ਪਿਆਰੀ ਗੱਲ ਲੱਗੀ ਤੇਰੀ, ਬਹੁਤ ਹੀ ਤੈਨੂੰ ਪਿਆਰ।
ਧੰਨਵਾਦ ਜੀ।
ਅੱਛਾ, ਹੁਣ ਕਿਹੜੀ ਕਲਾਸ 'ਚ ਆ?
ਮੈਂ ਅੱਠਵੀਂ 'ਚ।
ਅੱਠਵੀਂ ਦਾ, ਠੀਕ ਹੈ। ਸ਼ਹਿਬਾਜ਼, ਸ਼ਹਿਬਾਜ਼, ਕੋਈ ਇੱਕ ਤੇਰੀਆਂ ਪਸੰਦੀਦੀਆਂ ਕਿਤਾਬਾਂ ਜਿਹੜੀਆਂ ਤੂੰ ਦੱਸਣਾ ਚਾਹੁੰਦਾ ਹੋਵੇਂ?
ਇੱਕ ਜੀ ਜਿਹੜੀ ਮੈਂ ਸਭ ਤੋਂ ਵਧੀਆ, ਜਿਹੜੀ ਸਭ ਤੋਂ ਜ਼ਿਆਦਾ ਪਸੰਦ ਦੀ ਦੱਸਾਂ ਤਾਂ ਇੱਕ ਨਾ ਨਾਵਲ ਹੈ, ਮੈਂ ਅੱਜ ਵੀ ਉਹ ਘਰੋਂ ਲੈ ਕੇ ਆਉਣਾ ਸੀਗਾ ਬਟ ਉਹ ਮੈਨੂੰ ਘਰੇ ਮਿਲਿਆ ਨਹੀਂ। ਇੱਕ ਨਾਵਲ ਹੈ ਦ ਐਲਕਮਿਸਟ, ਸੁਪਨ ਸਾਜ਼ ਹੈ ਨਾ,
ਸੁਪਨ ਸਾਜ, ਵਾਹ,
ਸੁਪਨ ਸਾਜ।
ਉਹ ਇੰਨਾ ਜ਼ਿਆਦਾ ਵਧੀਆ, ਬਹੁਤ ਵਧੀਆ ਲੱਗਦਾ ਮੈਨੂੰ।
ਬਹੁਤ ਸੋਹਣਾ। ਹੂੰ ਹਾਂ,
ਮੇਰੇ ਸਭ ਤੋਂ ਫੇਵਰੇਟ ਜਿਹੜਾ ਮੈਂ ਅੱਜ ਤੱਕ ਦਾ ਕੁਛ ਨਾਵਲ ਪੜ੍ਹਿਆ
ਹੂੰ
ਦੇਖ ਲੈ ਬਾਟ, ਸ਼ਹਿਬਾਜ਼ ਨੇ ਅੱਠਵੀਂ ਚ ਪੜ੍ਹ ਲਿਆ ਸੁਪਨ ਸਾਜ।
ਤਾਂ ਉਹ ਆ।
ਸਾਨੂੰ ਬੀਏ ਚ ਪੜ੍ਹਾਇਆ ਸੀ ਸਾਡੇ ਮਤਲਬ ਜਿਹੜੇ ਪ੍ਰੋਫੈਸਰ ਸੀ, ਉਹਨਾਂ ਨੇ ਇਕੱਠਿਆਂ ਬਹਿ ਕੇ ਪੜ੍ਹਾਇਆ ਸੀ ਸੁਪਨ ਸਾਜ।
ਹੂੰ ਹੂੰ
ਤਾਂ ਮੈਨੂੰ ਹੁਣ ਦੇ ਵਿੱਚ ਵੀ, ਹੁਣ ਨਾ ਜਦੋਂ ਅਸੀਂ ਕਲ- ਕ- ਕ- ਸਕੂਲਾਂ ਦੇ ਵਿੱਚ ਕਿਤਾਬਾਂ ਲੈ ਕੇ ਜਾਂਦੇ ਹਾਂ ਤਾਂ ਉਹਨਾਂ ਨੂੰ ਕਹੇ ਵੀ ਅੱਠਵੀਂ ਵਾਲਿਆਂ ਨੂੰ ਤੂਤਾਂ ਵਾਲਾ ਖੂਹ ਦੇ ਦਿਓ, ਉਹ ਆਖਣ ਨਾ ਜੀ, ਇਹਨਾਂ ਦਾ ਤਾਂ ਲੈਵਲ ਹੀ ਨਹੀਂ ਇਹ, ਤੂਤਾਂ ਵਾਲਾ ਖੂਹ ਨਹੀਂ ਇਹ ਪੜ੍ਹ ਸਕਦੇ, ਇਹਨਾਂ ਤੋਂ ਕੋਈ ਹੋਰ ਛੋਟੇ ਛੋਟੇ ਕਾਇਦਿਆਂ ਵਾਲੀਆਂ ਕਿਤਾਬਾਂ ਦਿਓ।
ਹੂੰ ਹੂੰ ਹੂੰ
ਹੂੰ ਸੁਪਨ ਸਾਜ ਫਿਰ ਕਿਵੇਂ ਲੱਗਿਆ ਉਹ ਮਤਲਬ?
ਸੁਪਨ ਸਾਜ ਜੀ ਪਹਿਲਾਂ ਪਹਿਲਾਂ ਤਾਂ ਮੈਨੂੰ ਥੋੜ੍ਹਾ ਜਿਹਾ ਸਮਝ ਜਿਹਾ ਨਹੀਂ ਆਇਆ, ਪਰ ਐਂਡ ਦੇ ਵਿੱਚ ਜਦੋਂ ਮੈਂ ਦੋ ਵਾਰ ਪੜ੍ਹਿਆ, ਇੱਕ ਵਾਰ ਪਹਿਲਾਂ ਪੜ੍ਹਤਾ ਫਿਰ ਦੂਜੀ ਵਾਰ ਪੜ੍ਹਿਆ, ਫਿਰ ਜਾ ਕੇ ਮੈਨੂੰ ਮਤਲਬ ਥੋੜ੍ਹਾ, ਫਿਰ ਦੂਜੀ ਵਾਰ ਜਦੋਂ ਇੱਕ ਆਪਾਂ ਇੱਕ ਵਾਰੀ ਕਿਤਾਬ ਪੜ੍ਹ ਲੈਂਦੇ ਹਾਂ ਅਤੇ ਦੂਜੀ ਵਾਰ ਪੜ੍ਹਦੇ ਹਾਂ ਤਾਂ ਹੋਰ ਵਧੀਆ ਲੱਗਦਾ ਹੈ ਨਾ, ਹੋਰ ਵਧੀਆ ਐਕਸਪੀਰੀਅੰਸ ਹੁੰਦਾ, ਹੋਰ ਨਵੀਆਂ ਚੀਜ਼ਾਂ ਪਤਾ ਲੱਗਦੀਆਂ ਨੇ ਉਹਦੇ 'ਚੋਂ, ਅਤੇ ਮਤਲਬ ਫਿਰ ਬੜਾ ਵਧੀਆ ਲੱਗਿਆ।
ਹਾਂ।
ਫਿਰ ਮੈਨੂੰ ਉਹਦੀ ਅਸਲ ਜਿਹੜਾ ਟੋਪਿਕ ਸੀ ਉਹ ਸਮਝ ਆਇਆ। ਪਹਿਲੀ ਵਾਰ ਦੇ ਵਿੱਚ ਪੜ੍ਹੇ ਤੋਂ ਤਾਂ ਮੈਨੂੰ ਕੁਛ ਸਮਝ ਨਹੀਂ ਆਇਆ ਹੈਗਾ, ਫਿਰ ਬੜਾ ਫਿਰ ਮੈਨੂੰ ਸਮਝ ਆਇਆ।
ਹੂੰ
ਵੈਸੇ ਉਹ ਨਾ ਜੀ ਮੈਂ ਕਿਵੇਂ ਪੜ੍ਹਿਆ ਸੀ ਉਹ ਪ- ਵੈਸੇ ਪਹਿਲਾਂ ਤਾਂ ਮੇਰੇ ਭਾਈ ਨੇ ਵੀ ਪੜ੍ਹਿਆ ਹੋਇਆ ਸੀਗਾ ਉਹ, ਠੀਕ ਹੈ।
ਹੂੰ ਹੂੰ ਹੂੰ
ਇੱਕ ਤਾਂ ਉਹਨੇ ਮੈਨੂੰ ਕਿਹਾ ਸੀ ਵੀ ਤੂੰ ਪੜ੍ਹੀ ਇਹਨੂੰ, ਅਤੇ ਇੱਕ ਜੀ ਹੋਰ ਇੱਕ ਜਿਵੇਂ ਇੱਕ ਸੰਸਥਾ ਹੈ ਏ ਬੀ ਸੀ ਹੈ ਨਾ, ਉਹ ਲੁਧਿਆਣੇ ਦੀ ਸੰਸਥਾ, ਐਵੇਂ ਉਹ ਅਲੱਗ ਅਲੱਗ ਕਿਤਾਬਾਂ ਦਿੰਦੇ ਨੇ ਬੱਚਿਆਂ ਨੂੰ ਪੜ੍ਹਨ ਲਈ ਵੀ ਤੁਸੀਂ ਕਿਤਾਬਾਂ ਪੜ੍ਹੋ ਅਤੇ ਇਹਦਾ ਪ੍ਰੀਵਿਊ ਕਰਕੇ, ਇਹਦਾ ਰਿਵਿਊ ਕਰਕੇ ਦੱਸੋ,
ਹੂੰ ਹੂੰ
ਹੂੰ
ਅਤੇ ਅਸੀਂ ਤੁਹਾਨੂੰ ਵੀ ਇੰਨੇ ਜਿੰਨੇ ਜਿੰਨੇ ਵਧੀਆ ਤਰੀਕੇ ਨਾਲ ਤੁਸੀਂ ਕਰੋਗੇ ਅਸੀਂ ਤੁਹਾਨੂੰ ਉਨੇ ਹੀ ਪੈਸੇ ਦਿਆਂਗੇ, ਠੀਕ ਹੈ।
ਕੀ ਬਾਤ ਹੈ, ਬਹੁਤ
ਚੰਗੀ
ਮਤਲਬ ਇਹ ਬੜਾ ਵਧੀਆ।
ਬਹੁਤ। ਹਾਂ ਹਾਂ।
ਗੱਲ ਆ, ਨਵੀਂ ਗੱਲ ਆ, ਵੈਰੀ ਗੁੱਡ ਯਾਰ।
ਅਤੇ ਐਵੇਂ ਕਰਕੇ ਉਹਨਾਂ ਦੇ ਮੈਂ ਟੈਂਥ ਰਾਊਂਡ ਦੇ ਵਿੱਚ ਪਹੁੰਚ ਗਈ। ਉਹਨਾਂ ਵਿੱਚੋਂ ਮੈਂ ਕਿੰਨੀਆਂ ਹੀ ਕਿਤਾਬਾਂ ਪੜ੍ਹ ਲਈਆਂ, ਉਹਦੇ ਵਿੱਚੋਂ ਆਹ I have a dream ਵੀ ਉਹਦੇ ਵਿੱਚੋਂ ਹੀ ਹੈ।
ਹੂੰ
ਇਹ ਵੀ ਬੜੀ ਵਧੀਆ ਕਿਤਾਬ ਹੈ।
ਹੂੰ
ਇਹਦੇ ਵਿੱਚ ਦੱਸਿਆ ਹੋਇਆ ਕਿ ਐਂਟਰਪ੍ਰਨਰਸ ਬਾਰੇ, ਕਿ ਅਲੱਗ-ਅਲੱਗ ਭਾਰਤ ਦੇ ਵੀ ਜਿਹੜਾ ਲੋਕਾਂ ਨੇ ਕੁਛ ਨਵਾਂ ਕੀਤਾ। ਜਿਵੇਂ ਇਹਦਾ ਪਹਿਲਾ ਹੀ ਉਹ ਹੈ, ਠੀਕ ਹੈ, ਵੀ ਇੱਕ ਜਿਹੜਾ ਬੰਦਾ ਸੀ ਵੀ ਉਹਨੇ ਨਾ ਵੀ ਸੁਲਭ ਸ਼ੌਚਾਲਿਆ ਤੁਸੀਂ ਸੁਣਿਆ ਹੋਣਾ,
ਹੂੰ
ਹੂੰ
ਠੀਕ ਹੈ, ਉਹਦੀ ਖੋਜ ਕੀਤੀ ਸੀ ਉਹਨੇ, ਮਤਲਬ ਵੀ ਉਹਨੇ ਕਿਵੇਂ ਕੀਤਾ, ਵੀ ਕਿਵੇਂ ਸਾਰਾ ਕੁਛ ਹੋਇਆ, ਇੰਨਾ ਕੁਛ ਕਿਵੇਂ ਚੱਲਿਆ, ਵੀ ਬਹੁਤ ਵੱਡੀ
ਹੂੰ ਵਾਹ।
ਹੂੰ
ਸਟੋਰੀ, ਮਤਲਬ ਕਾਫੀ ਥਰਟੀ ਪਹਿਲਾਂ ਛੱਤੀ ਪੇਜਾਂ ਦਾ ਹੀ ਹੈ ਪਹਿਲਾਂ ਉਹ ਤਾਂ।
ਹੂੰ
ਹੂੰ
ਤਾਂ ਉਹਦੇ ਵਿੱਚ ਇਹ ਦੱਸਿਆ ਹੋਇਆ ਵੀ ਮਤਲਬ ਕਿਵੇਂ ਉਹ ਬੰਦਾ ਅੱਗੇ ਵਧਿਆ, ਕਿਵੇਂ ਉਹਨੇ ਸੁਲਭ ਸ਼ੌਚਾਲਿਆ ਦੀ ਖੋਜ ਕੀਤੀ, ਤੇ ਐਂਡ ਜਾ ਕੇ ਹੁਣੀ ਉਹਨਾਂ ਦੀ ਦੋ ਹਜ਼ਾਰ ਬਾਈ ਦੇ ਵਿੱਚ ਹੀ I think so death ਹੋਈ ਆ। ਤੇ ਜਿੱਦਣ ਮੈਂ ਇਹ ਕਿਤਾਬ ਪੜ੍ਹੀ ਆ, ਉਹਨਾਂ ਦੀ ਡੈਥ ਉਸ ਤੋਂ ਦੋ ਦਿਨ ਪਹਿਲਾਂ ਹੀ ਹੋਈ ਸੀ ਜਸਟ, ਹੈ ਨਾ।
ਚੱਲ ਕੋਈ।
ਤੇ ਉਹਨਾਂ ਦੀ ਉਹ ਦਿੱਲੀ ਦੇ ਸੀਗੇ ਤੇ ਜਦੋਂ ਮੈਂ ਇਹ ਕਿਤਾਬ ਪੜ੍ਹੀ ਉਦੋਂ ਮੈਂ ਵੀ ਦਿੱਲੀ ਦੇ ਵਿੱਚ ਹੀ ਸੀਗਾ।
ਅੱਛਾ।
ਹਾਂਜੀ, ਜਸਟ ਦੋ ਦਿਨ ਪਹਿਲਾਂ ਡੈਥ ਹੋਈ ਉਹਨਾਂ ਦੀ, ਦਸੰਬਰ ਦੀ ਗੱਲ ਸੀ, ਚੌਵੀ ਪੱਚੀ ਦਸੰਬਰ ਦੀ।
ਹੂੰ
ਮਤਲਬ ਇਹ ਬਹੁਤ ਜ਼ਿਆਦਾ ਵਧੀਆ ਕਿਤਾਬ ਹੈ ਤੇ ਇਹਦੇ ਵਿੱਚ ਬਾਕੀ ਕਿੰਨੇ ਐਂਟਰ ਇਹਦੇ ਵਿੱਚ ਇੱਕ ਐਂਟਰਪ੍ਰੈਨਿਓਰ ਅਰਵਿੰਦ ਕੇਜਰੀਵਾਲ ਬਾਰੇ ਵੀ ਲਿਖਿਆ ਹੋਇਆ।
ਹੂੰ ਹੂੰ
ਅੱਛਾ,
ਹੁਣ ਮਤਲਬ ਉਹ ਪੋਲੀਟੀਸ਼ੀਅਨ ਕਿਵੇਂ ਦੇ ਨੇ, ਇਹ ਗੱਲ ਤੋਂ ਤਾਂ ਚਲੋ ਆਪਾਂ ਨੂੰ ਇੰਨਾ ਪਤਾ ਨਹੀਂ, ਇੰਨਾ ਫਰਕ ਨਹੀਂ ਪੈਂਦਾ, ਬਟ ਉਹ ਐਂਟਰਪ੍ਰੈਨਿਓਰ ਕਿਵੇਂ ਦੇ ਸੀਗੇ, ਉਹਨਾਂ ਨੇ ਕੀ ਕੀਤਾ ਹੈ ਨਾ, ਉਹ ਇਹ ਇਹ ਕਿਤਾਬ ਦੇ ਵਿੱਚ ਲਿਖਿਆ ਹੋਇਆ ਤੇ ਮਤਲਬ ਕਾਫੀ ਵਧੀਆ ਹੋਇਆ, ਠੀਕ ਹੈ।
ਹੂੰ ਹੂੰ
ਮਤਲਬ ਇਹ ਕਿਤਾਬ ਮਤਲਬ ਕਾਫੀ ਪ੍ਰਭਾਵਿਤ ਕਰਦੀ ਆ ਬੰਦੇ ਨੂੰ ਕੁਛ ਕਰਨ ਲਈ।
ਦਿਓ ਦਿਖਾ ਦਈਏ, ਫਿਰ ਨੇ ਪੁੱਛਣ ਲੱਗ ਜਾਣਗੇ।
ਅਲ
ਆ ਗਈ।
ਹਾਂਜੀ, ਜਿਵੇਂ ਉਹ ਬ- ਜਿਹੜੇ ਉਹਨੇ ਸੁਲਭ ਸ਼ੌਚਾਲਿਆ ਉਹ ਕੀਤਾ, ਹਾਂਜੀ, ਬਿੰਦੇਸ਼ਵਰ ਪਾਠਕ ਨਾਮ ਸੀਗਾ ਉਹਨਾਂ ਦਾ,
ਆਰ ਬਾਂਸਲ ਦੀ ਬੁੱਕ ਆ।
ਹੂੰ,
ਠੀਕ ਹੈ। ਤੇ ਮਤਲਬ ਬਹੁਤ ਵਧੀਆ ਕਿਤਾਬ ਆ, ਕਾਫੀ ਜ਼ਿਆਦਾ।
ਸਾਹ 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 ਲੈ ਲਾ।
ਹੂੰ
ਸ਼ਹਿਬਾਜ਼, ਸ਼ਹਿਬਾਜ਼, ਇੱਕ ਚੀਜ਼ ਹੋਰ ਸਵਾਲ ਮੈਂ ਤੈਨੂੰ ਪੁੱਛਦਾ, ਫਿਰ ਆਪਾਂ ਚੱਲ ਤੈਨੂੰ ਬਾਹਲਾ ਤੰਗ ਨਹੀਂ ਕਰਦੇ।
ਹੂੰ
ਸ਼ਹਿਬਾਜ਼, ਅਹ ਹੋਰ ਚੈਨਲ ਵਾਲੇ ਵੀ ਨਾ ਪਹੁੰਚ ਜਾਣ ਤੇਰੇ ਕੋਲ, ਇਹ ਸਮੱਸਿਆ ਬਹੁਤ ਆ। ਸ਼ਹਿਬਾਜ਼, ਮੈਨੂੰ ਇਹ ਦੱਸ ਵੀ ਤੇਰੇ ਜਿਹੜੀ ਉਮਰ ਦੇ ਨਿਆਣੇ ਨੇ ਜਾਂ ਅਸੀਂ ਆ ਜਾਂ ਕੋਈ ਵੀ ਆ, ਉਹ ਕਿਤਾਬ ਨਾਲ ਕਿਵੇਂ ਜੁੜਨ, ਕਿਤਾਬ
ਤੰਗ ਕਰਦੇ ਆ ਨਾ।
ਕਿਤਾਬ ਨਾਲ ਕਿਵੇਂ ਮੈਂ ਵੀ ਦੱਸਦਾ ਹੀ ਕਿ ਸਭ ਤੋਂ ਪਹਿਲਾਂ ਤਾਂ ਨਾ ਉਹ ਕਹਾਣੀਆਂ ਵਾਲੀਆਂ ਕਿਤਾਬਾਂ ਪੜ੍ਹਨ, ਛੋਟੀਆਂ ਛੋਟੀਆਂ ਕਹਾਣੀਆਂ ਵਾਲੀਆਂ, ਠੀਕ ਹੈ, ਜਿਵੇਂ ਹਾਂ ਬਾਤਾਂ, ਬਾਬਾ ਦੀਆਂ ਕਹਾਣੀਆਂ, ਠੀਕ ਹੈ,
ਪੜ੍ਹਨਾ ਕਿਵੇਂ ਸ਼ੁਰੂ ਕਰੇ ਯਾਰ ਕੋਈ ਬੰਦਾ? ਹਾਂ, ਬਾਤਾਂ ਜਿਵੇਂ ਬਾਤਾਂ।
ਪੰਚਤੰਤਰ ਤੋਂ ਸ਼ੁਰੂ ਕਰਨ। ਹਾਂ ਬਿਲਕੁਲ।
ਪੰਚਤੰਤਰ, ਠੀਕ ਹੈ। ਤੇ ਜਾਂ ਫਿਰ ਜਿਹੜੇ ਨੌਜਵਾਨ ਨੇ ਤਾਂ ਉਹ ਤਾਂ ਇੱਦਾਂ ਕਰ ਸਕਦੇ ਆ ਕਿ ਉਹ ਤਾਂ ਸਿੱਧਾ ਨਾਵਲਾਂ ਤੋਂ ਸ਼ੁਰੂ ਕਰਨ। ਜਿਹੜੇ ਰਸ਼ੀਅਨ ਨਾਵਲ ਨੇ ਨਾ, ਉਹ ਮੈਨੂੰ ਬਹੁਤ ਵਧੀਆ ਲੱਗਦੇ ਨੇ, ਉਹਨਾਂ ਤੋਂ ਸਟਾਰਟ ਕਰਨ।
ਹੂੰ
ਜਿਵੇਂ ਮੈਂ ਇੱਕ ਰਸ਼ੀਅਨ ਨਾਵਲ ਪੜ੍ਹ ਕੇ ਆਇਆ ਕਿ ਇੱਕ ਜੁਆਰੀ, ਠੀਕ ਹੈ, ਉਹ ਬੜਾ ਵਧੀਆ ਸੀ।
ਹਾਂ,
ਉਹ ਮੈਂ ਪੁਸਤਕ ਮੇਲੇ ਤੋਂ ਹੀ ਲਿਆ ਸੀ, ਮਤਲਬ ਪੂਰਾ ਤਾਂ ਨਹੀਂ ਪੜ੍ਹਿਆ ਹੈਗਾ ਹਜੇ, ਉਹ ਮੈਂ ਵਿੱਚ ਵਿੱਚ ਦੀ ਸਟਾਰਟ ਕੀਤਾ ਸੀ, ਪਰ ਬੜਾ ਇੰਟਰਸਟਿੰਗ ਆ,
ਹੂੰ ਹੂੰ
ਹੂੰ
ਠੀਕ ਹੈ। ਤਾਂ ਇੱਦਾਂ ਰਸ਼ੀਅਨ ਨਾਵਲ ਹੁੰਦੇ ਨੇ ਜਿਹੜਾ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਹੁੰਦੇ ਨੇ। ਇੱਕ ਮੈਂ ਰਸ਼ੀਅਨ ਨਾਵਲ ਪੜ੍ਹਿਆ ਸੀ ਸੁਨਹਿਰੀ ਟਾਪੂ, ਉਹ
ਹੂੰ
ਹੂੰ ਹੂੰ ਹੂੰ
ਮਤਲਬ ਬਾਹਲਾ ਘੈਂਟ ਸੀ, ਹੈ ਨਾ।
ਹੂੰ
ਵੀ ਇੱਦਾਂ ਕਰਕੇ ਹੁਣ ਉਹ ਪੜ੍ਹ ਰਿਹਾ ਹਾਂ ਵੀ ਉਹ ਪੜ੍ਹਨ ਦੇ ਵਿੱਚ ਮਤਲਬ ਬਹੁਤ ਦਿਲਚਸਪੀ ਆਉਂਦੀ ਹੈ, ਤਾਂ ਉਹਨਾਂ ਨਾਲ ਕਿਤਾਬਾਂ ਨਾਲ ਆਪਾਂ ਆਪੇ ਆਪਣੇ ਆਪ ਹੀ ਜੁੜਦੇ ਜਾਂਦੇ ਹਾਂ।
ਵੈਰੀ ਗੁੱਡ ਯਾਰ,
ਜਿਉਂਦਾ ਵਸਦਾ ਰਹਿ ਸ਼ਹਿਬਾਜ਼, ਤੇ ਉਮੀਦ ਕਰਦੇ ਹਾਂ ਤੇਰਾ ਸੁਪਨਾ ਜ਼ਰੂਰ ਪੂਰਾ ਹੋਵੇ।
ਬਿਲਕੁਲ।
ਜਦੋਂ ਤੂੰ ਮਤਲਬ ਪੋਲੀਟੀਸ਼ਨ ਬਣਿਆ, ਜਦੋਂ ਵੀ ਤੂੰ ਵੋਟਾਂ 'ਚ ਉੱਠਿਆ ਤੇ ਮੇਰੀ ਵੋਟ ਤੈਨੂੰ ਹੋਣੀ ਤੇ ਪੱਕੀ ਹੈ, ਅੱਜ ਵੀ ਲਿਖਾ ਲਾ, ਤੇ ਮੈਂ
<laughs>
ਦੋ ਵੋਟਾਂ ਪੱਕੀਆਂ ਹੋ ਗਈਆਂ ਤੇਰੀਆਂ।
ਤੇਰੇ ਹੱਕ ਦੇ ਵਿੱਚ ਵੀ ਆਵਾਂਗਾ। ਜਾਂ ਸਾਰੇ ਪੰਜਾਬ ਵਿੱਚ ਕਿੰਨੇ ਠੇਕੇ ਨੇ, ਮੈਨੂੰ ਨਹੀਂ ਲੱਗਦਾ ਵੀ ਬਾਹਰ ਦੱਸਣ ਦੀ ਲੋੜ ਆ, ਨਾ ਹੀ ਇਹ ਦੱਸਣ ਦੀ ਲੋੜ ਆ ਵੀ ਫੈਕਟਰੀਆਂ ਕਿੰਨੀਆਂ।
ਹੂੰ ਨਾ ਨਾ ਬਈ, ਕੋਈ ਦੱਸਣ ਦੀ ਲੋੜ ਨਹੀਂ। ਹਾਂ।
ਚਲ ਇਹ ਤਾਂ ਬਾਹਰਲਾ ਵਿਸ਼ਾ ਵੀ ਸਕੂਲ ਕਿੰਨੇ ਆ, ਕਿਵੇਂ ਚੱਲ ਰਹੇ ਆ, ਹਨਾ, ਇਹ ਵੀ ਵਿਸ਼ਾ ਹੈਗਾ।
ਹੂੰ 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 ਹੂੰ
ਗਲੀਆਂ ਨਾਲੀਆਂ ਸੜਕਾਂ ਤਾਂ ਇਹ ਵੀ ਦੱਸਣ ਦੀ ਲੋੜ ਨਹੀਂ।
ਇਹ ਵੀ ਦੱਸਣ ਦੀ ਲੋੜ।
ਮਤਲਬ ਜਦੋਂ ਵੀ ਕੋਈ ਸਰਪੰਚ ਬਣਦਾ ਇਹੀ ਜ਼ੋਰ ਦਿੰਦਾ ਵੀ ਨਾਲੀਆਂ ਹੀ ਬਣਨੀਆਂ ਚਾਹੀਦੀਆਂ।
ਹੂੰ ਹੂੰ
ਮੈਨੂੰ ਲੱਗਦਾ ਵੀ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਆਪਣੇ ਪਿੰਡਾਂ ਦੇ ਵਿੱਚ ਮਤਲਬ ਲੋਕਾਂ ਨੇ ਨਾਲੀਆਂ ਤੇ ਜ਼ੋਰ ਦਿੱਤਾ, ਉਹ ਵੀ ਹਜੇ ਕੰਪਲੀਟ ਨਹੀਂ, ਕਈਆਂ ਦੇ ਰੌਲੇ ਹੀ ਚੱਲੀ ਜਾਂਦੇ ਆ।
ਹਰੇਕ ਪੰਜ ਸਾਲਾਂ ਬਾਅਦ ਨਾਲੀਆਂ ਹੀ ਬਣਦੀਆਂ। ਹਾਂ
ਕਿੰਨੀਆਂ ਕੁ ਲਾਇਬ੍ਰੇਰੀਆਂ ਨੇ ਤੁਹਾਡੇ ਮੁਤਾਬਕ ਹਨਾ ਵੀ ਪੰਜਾਬ ਦੇ ਵਿੱਚ ਤੇ ਪਿੰਡਾਂ ਦੇ ਵਿੱਚ ਆਪਣੀਆਂ?
Shah ਨਾ ਮੈਂ ਥੋੜਾ ਜਿਹਾ ਟਾਈਮ ਪਹਿਲਾਂ ਇਹਦੇ ਤੇ ਰਿਸਰਚ ਕੀਤੀ ਸੀ, ਜਿਵੇਂ ਪੰਜਾਬ 'ਚ ਇਸ ਵਕਤ ਤੇਈ ਜ਼ਿਲ੍ਹੇ ਨੇ ਤੇ ਪੰਜਾਬ ਦੇ ਜੇਕਰ ਪਿੰਡਾਂ ਦੀ ਗੱਲ ਕਰੀਏ ਤਾਂ ਬਾਰਾਂ ਹਜ਼ਾਰ ਤੋਂ ਜ਼ਿਆਦਾ ਪਿੰਡ ਨੇ, ਤੇ ਜੇਕਰ ਲਾਇਬ੍ਰੇਰੀਜ਼ ਦੀ ਗੱਲ ਕਰੀਏ ਤਾਂ ਜਿਹੜੇ ਅੰਕੜੇ ਨੇ ਉਹ ਬਹੁਤ ਮਾੜੇ ਨੇ ਪਬਲਿਕ ਲਾਇਬ੍ਰੇਰੀਜ਼ ਦੀ।
ਹੂੰ ਅੱਛਾ। ਹੂੰ ਹੂੰ
ਤੇਈ ਜ਼ਿਲ੍ਹੇ ਨੇ ਤੇ ਪਬਲਿਕ ਲਾਇਬ੍ਰੇਰੀਆਂ ਦੀ ਗਿਣਤੀ ਸਿਰਫ ਪੰਦਰਾਂ ਹੈਗੀ ਬਈ,
ਹੂੰ ਹੂੰ ਪੰਦਰਾਂ।
ਜ਼ਿਲ੍ਹਾ ਪੱਧਰ ਦੀਆਂ।
ਅੱਛਾ।
ਉਸ ਤੋਂ ਬਾਅਦ ਬਾਰਾਂ ਹਜ਼ਾਰ ਤੋਂ ਜ਼ਿਆਦਾ ਪਿੰਡ ਨੇ ਤੇ ਲਾਇਬ੍ਰੇਰੀਆਂ ਦੀ ਗਿਣਤੀ ਸਿਰਫ ਬਾਰਾਂ ਸੌ ਆ ਪੇਂਡੂ ਪੱਧਰ ਤੇ ਪਬਲਿਕ ਲਾਇਬ੍ਰੇਰੀਆਂ ਦੀ।
ਅੱਛਾ। ਅੱਛਾ, ਜਿਹੜੀਆਂ ਹਾਂ ਬਸ ਵੈਸੇ ਉਹ ਕਈ।
ਤੇ ਆਪਣੀ ਸਟੇਟ ਤਿੰਨ ਕਰੋੜ ਦੇ ਨੇੜੇ ਆਪਣੀ ਆਬਾਦੀ ਆ, ਤੇ ਆਪਣੀ ਲਾਇਬ੍ਰੇਰੀ ਕਿੰਨੀ ਆ?
ਹਾਂ ਹਾਂ। ਅੱਛਾ,
ਸਟੇਟ ਲਾਇਬ੍ਰੇਰੀ ਸਿਰਫ ਇੱਕ, ਜੋ ਕਿ ਪਟਿਆਲੇ ਦੇ ਵਿੱਚ ਆ, ਇੱਕੋ ਹੀ ਆ।
ਸਟੇਟ ਲਾਇਬਰੇਰੀ ਸਿਰਫ ਇੱਕ ਹੀ ਆਪਣੀ? ਅੱਛਾ।
ਤੇ ਇੱਕ ਹੋਰ ਹੈਰਾਨੀ ਦੀ ਗੱਲ ਆ, ਭਾਵੇਂ ਅਸੀਂ ਸਾਡੇ ਹਨਾ ਜੋ ਵੀ ਆਪਾਂ ਵੇਖਦੇ ਆ ਹਰ ਰੋਜ਼ ਹੋ ਰਿਹਾ ਹੈਗਾ, ਆਪਣੇ ਕੋਲ ਆਪਣਾ ਪਬਲਿਕ ਲਾਇਬ੍ਰੇਰੀ ਐਕਟ ਵੀ ਹੈ ਨਹੀਂ।
ਹੂੰ।
ਤਾਮਿਲਨਾਡੂ ਜਾਂ ਹੋਰ ਜਿਹੜੇ ਸਟੇਟਸ ਨੇ ਉਹਨਾਂ ਕੋਲ ਸਾਰਿਆਂ ਕੋਲ ਆਪਣਾ ਪਬਲਿਕ ਲਾਇਬ੍ਰੇਰੀ ਐਕਟ ਆ, ਜਿਹਦੇ ਤਹਿਤ ਉਹ ਲਾਇਬ੍ਰੇਰੀਜ਼ ਨੂੰ ਵੇਖਦੇ ਨੇ। ਆਪਣੇ ਕੰਮ ਕੀਤਾ ਜਾ ਰਿਹਾ ਹੈਗਾ, ਕਹਿੰਦੇ ਨੇ ਵੀ ਥੋੜਾ ਬਹੁਤਾ ਕੰਮ ਕੀਤਾ ਜਾ ਰਿਹਾ, ਪਰ ਆਪਣੇ ਹਾਲਾਤ ਇਹ ਨੇ
ਨਹੀਂ, ਪਬਲਿਕ ਲਾਇਬਰੇਰੀ ਜਿਹੜਾ ਐਕਟ ਆ ਬਾਠ, ਇਹਦੇ ਵਿੱਚ ਕੀ ਹੁੰਦਾ?
ਬਈ। ਇਹਦੇ 'ਚ ਲਾਇਬ੍ਰੇਰੀ ਨਾਲ ਸੰਬੰਧਿਤ ਸਾਰੇ ਰੱਖ ਰਖਾਵ ਆ ਜਾਂਦੇ ਨੇ, ਕਿਵੇਂ ਐਸਟੈਬਲਿਸ਼ਮੈਂਟ ਆ, ਰੱਖ ਉਹਦਾ ਸਾਂਭ ਸੰਭਾਲ, ਕਿੰਨੀਆਂ ਪਾਪੂਲੇਸ਼ਨ, ਸਾਰਾ ਕੁਝ ਉਹਦੇ ਅਨੁਸਾਰ ਦੇਖਿਆ ਜਾਂਦਾ ਨਾ।
ਜਿਹੜੀ ਤੁਸੀਂ ਆ ਪਬਲਿਕ ਜਿਹੜੀ ਆਪਣੀ ਸਟੇਟ ਲਾਇਬਰੇਰੀ ਦੀ ਤੁਸੀਂ ਗੱਲ ਕੀਤੀ ਆ ਨਾ, ਪਟਿਆਲੇ ਵਾਲੇ ਦੀ, ਇਹਦੀ ਇੱਕ ਤੁਹਾਨੂੰ ਗੱਲ ਸੁਣਾਉਣਾ ਮੈਂ।
ਹਾਂ ਹਾਂ ਹਾਂ
ਇਹ ਸਟੇਟ ਲਾਇਬਰੇਰੀ ਤਾਂ ਹੈਗੀ ਆ, ਹਰ ਇੱਕ ਬੰਦੇ ਨੂੰ ਇਹ ਲੱਗਦਾ ਵੀ ਯਾਰ ਹਾਂ ਵੀ ਇਹ ਪਬਲਿਕ ਲਾਇਬਰੇਰੀ ਆਪਾਂ ਜਾ ਕੇ ਪੜ੍ਹ ਸਕਦੇ ਹਾਂ, ਪਰ ਇੱਥੇ ਸਮੱਸਿਆ ਪਤਾ ਕੀ ਆ?
ਹੂੰ ਜਾ ਕੇ ਪੜ੍ਹ ਸਕਦੇ ਆ। ਹੂੰ ਹੂੰ
ਜਦੋਂ ਕੋਈ ਬੰਦਾ ਜਾਂਦਾ, ਉਹ ਕਹਿੰਦਾ ਵੀ ਭਾਈ ਤੁਹਾਨੂੰ ਪਹਿਲਾਂ ਕਾਗਜ਼ ਬਣਾਉਣਾ ਪੈਣਾ ਇਹਦਾ, ਜਿਵੇਂ I card ਆ ਜਾਂ ਹੋਰ ਵਗੈਰਾ।
ਹੂੰ I card, ਹਾਂ
ਉਹ ਮੇਰੇ ਵਰਗਾ ਬੰਦਾ ਕਹਿੰਦਾ ਵੀ ਠੀਕ ਹੈ ਜੀ, ਬਣਾ ਲੈਂਦੇ ਆ।
ਬਣਾ ਲੈਂਦੇ ਆ,
ਤੇ ਉਹ ਆਂਦੇ ਵੀ ਹਾਂ ਆਹ ਕਰ ਲਓ। ਉਹ ਤੋਂ ਬਾਅਦ ਪਤਾ ਕੀ ਕਹਿੰਦੇ ਆ? ਕਹਿੰਦੇ ਕੋਈ ਰਜਿਸਟਰਾਰ ਬੰਦਾ ਜਾਂ ਕੋਈ ਜਿਹੜਾ ਵੱਡਾ ਆਫੀਸਰ ਬੰਦਾ, ਉਹ ਤੋਂ ਮਾਰਕ ਕਰਾ ਕੇ ਲਿਆ, ਫੇਰ ਇਹ ਤੂੰ ਐਂਟਰ ਹੋ ਸਕਦਾ।
ਉਹ ਤੋਂ ਮਾਰਕ ਐਂਟਰ ਹੋ ਸਕਦਾ।
ਨਹੀਂ ਬੰਦਾ ਫਿਰ ਜੇ ਬੰਦੇ ਕੋਲੇ ਉਹ ਹੋਵੇ ਨਾ ਤੇ ਉਹ ਬਣਦਾ ਹੀ ਨਹੀਂ।
ਯਾਰ ਜਿਵੇਂ ਉਹ ਆਪਾਂ ਕਹਿੰਦੇ ਪਿੰਡਾਂ ਵਾਲੇ ਬੰਦੇ ਆ, ਉਹਨਾਂ ਨੇ ਪੜ੍ਹਨਾ ਹੋਵੇ ਉਹ ਕਿਵੇਂ ਪੜ੍ਹਨਗੇ?
ਹਾਂ, ਜਿਹਦਾ ਕੋਈ ਜਿਹਦਾ ਕੋਈ ਬੰਦਾ ਜਾਣਕਾਰ ਮੁਲਾਜ਼ਮ ਨਹੀਂ ਆ, ਉਹਦੇ ਉਹ ਕਿਵੇਂ ਪੜੂਗਾ ਨਾ।
ਉਹ ਕਿਹਦੇ ਤੋਂ ਰਜਿਸਟਰ ਕਰਾਉਣਗੇ? ਉਹ ਕਿਵੇਂ ਕਰੂਗਾ? ਹਾਂ।
ਖੈਰ, ਇਹਦਾ ਸਮੱਸਿਆ ਇੱਥੇ ਹੈਗੀ।
ਹੂੰ
ਬਾਕੀ ਉੱਥੇ ਸਟੂਡੈਂਟ ਐਵੇਂ ਵਿਦਿਆਰਥੀ ਪੜ੍ਹਨ ਤਾਂ ਆਉਂਦੇ ਆ ਬਹੁਤ, ਪਰ ਆਪਾਂ ਮੁੱਦੇ ਤੇ ਉਸ ਤੇ ਆ ਜਾਂਦੇ ਹਾਂ ਦੁਬਾਰੇ ਵੀ ਜਿਹੜੇ ਪਿੰਡਾਂ ਦੇ ਵਿੱਚ ਨੇ ਬਹੁਤ ਸਾਰੇ ਬਾਠ ਇਦਾਂ ਦੇ ਹੈਗੇ ਨੇ ਜਿਹੜੇ ਨਿੱਜੀ ਲਾਇਬ੍ਰੇਰੀਆਂ ਚਲਾ ਰਹੇ ਨੇ ਬੰਦੇ, ਕਿਉਂਕਿ ਅਸੀਂ ਕਿਤਾਬਾਂ ਵੇਚਣ ਵਾਲੇ ਆ ਨਾ, ਸਾਨੂੰ ਮਿਲ ਜਾਂਦੇ ਨੇ।
ਹੂੰ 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 ਹੂੰ
ਬਹੁਤੇ ਰਿਟਾਇਰ ਮਾਸਟਰ ਨੇ ਜਿਵੇਂ ਜਿਹੜੇ ਸਾਹਿਤ ਨਾਲ ਲਗਾਵ ਰੱਖਦੇ ਨੇ, ਬਹੁਤੇ ਫੌਜੀ ਬੰਦੇ ਵੀ ਹੈਗੇ ਨੇ, ਬਹੁਤੇ ਕਈ ਬੰਦੇ ਕਰ ਰਹੇ ਨੇ ਕੰਮ, ਕਈ ਜਮਾਂ ਹੀ ਮਤਲਬ ਕਿਤਾਬਾਂ ਨਾਲ ਜੁੜੇ ਹੋਏ ਨੇ, ਕੋਈ ਰਿਕਾਰਡ ਨਹੀਂ ਮਤਲਬ ਮੁਲਾਜ਼ਮ ਪੱਧਰ ਦਾ ਉਹਨਾਂ ਕੋਲੇ, ਪਰ ਫਿਰ ਵੀ ਉਹ ਕੰਮ ਕਰ ਰਹੇ ਨੇ।
ਹੂੰ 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 ਬਿਲਕੁਲ, ਕੰਮ ਜੋ ਚੰਗੀ ਗੱਲ ਵੀ ਆ।
ਹਾਂ, ਉਹ ਤਾਂ ਸੋਹਣੀ ਗੱਲ ਆ।
ਹਾਂ।
ਪਰ ਸਰਕਾਰ ਕੀ ਕਰ ਰਹੀ ਆ? ਸਰਕਾਰ ਇਹ ਕਰ ਰਹੀ ਆ ਕਿ ਪੰਜਾਬ ਦੇ ਵਿੱਚ ਸ਼ਰਾਬ ਦੀਆਂ ਫੈਕਟਰੀਆਂ ਹੋਰ ਕਿੰਨੀਆਂ ਲੱਗਣ, ਹਨਾ, ਤੇ ਠੇਕੇ ਕਿਵੇਂ ਵਧਾਏ ਜਾਣ।
ਹੂੰ ਬਿਲਕੁਲ।
ਜਿਵੇਂ ਤੁਸੀਂ ਪਿਛਲੀ ਵੀਡੀਓ 'ਚ ਦੱਸਿਆ ਵੀ ਕਿੰਨਾ ਅੰਕੜਾ ਪ੍ਰਾਪਤ ਹੁੰਦਾ ਸ਼ਰਾਬ ਦਾ, ਹਨਾ, ਕਿੰਨੇ ਪੈਸੇ ਬਣਦੇ ਨੇ।
ਹੂੰ
ਸਰਕਾਰ ਨੂੰ ਤਾਂ ਫਿਰ ਪੈਸੇ ਜਿੱਥੋਂ ਬਣਦੇ ਨੇ ਉੱਥੇ ਹੀ ਹੈ ਨਾ।
ਉੱਥੇ ਹੀ ਜਾਣਾ ਬਈ,
ਲਾਇਬਰੇਰੀ 'ਚ ਜੇ ਕੋਈ ਬੈਠੂਗਾ ਤਾਂ ਉਹਨਾਂ ਨੂੰ ਸਵਾਲ ਕਰੂਗਾ, ਲੋਕ ਸੁਚੇਤ ਹੋਣਗੇ ਆਪਦੇ ਹੱਕਾਂ ਪ੍ਰਤੀ।
ਸਵਾਲ ਕਰੂਗਾ। ਲਾਇਬ੍ਰੇਰੀਆਂ ਸੁਪਨੇ ਦਿੰਦੀਆਂ ਬਈ ਆਪਾਂ ਨੂੰ, ਖਿਆਲ ਦਿੰਦੀਆਂ, ਵਿਚਾਰ ਦਿੰਦੀਆਂ, ਤਾਂ ਇਸ ਕਰਕੇ ਲਾਇਬ੍ਰੇਰੀਜ਼ ਤੋਂ ਤਾਂ ਖਤਰਾ ਹੈਗਾ ਹੀ ਆ ਨਾ।
ਹੂੰ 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 ਹੂੰ
ਪਾਸਟ ਦੇ ਵਿੱਚ ਬਹੁਤ ਐਗਜ਼ਾਮਪਲਸ ਨੇ।
ਹੂੰ
ਜੇ ਤੂੰ ਨਾ ਦੇਖੇ ਬਈ, ਜਦੋਂ ਕਹਿੰਦੇ ਪਹਿਲੇ ਸਮਿਆਂ ਦੇ ਵਿੱਚ ਜਦੋਂ ਕੋਈ ਰਾਜਾ ਦੂਜੇ ਰਾਜੇ ਤੇ ਹਮਲਾ ਕਰਦਾ ਸੀ, ਤਾਂ ਜਿੱਤਣ ਵਾਲਾ ਰਾਜਾ ਹਾਰਨ ਵਾਲੇ ਰਾਜੇ ਦੀ ਸਭ ਤੋਂ ਪਹਿਲਾਂ ਲਾਇਬ੍ਰੇਰੀ ਤਬਾਹ ਕਰਦਾ ਸੀ।
ਹੂੰ ਅੱਛਾ।
ਵੀ ਕਿ ਇਹਦੀ ਲਾਇਬਰੇਰੀ 'ਚ ਦੇਖੀਏ ਪਹਿਲਾਂ ਤਾਂ ਕੀ ਆ, ਫਿਰ ਇਹਨੂੰ ਨਸ਼ਟ ਕਰੀਏ, ਕੱਲ੍ਹ ਨੂੰ ਇਹਦੀ ਕੋਈ ਹੋਰ ਅਗਲੀ ਪੀੜ੍ਹੀ ਆ ਕੇ ਕਿਤੇ ਚੰਗਾ ਮੇਰੇ ਨਾਲੋਂ ਵਧੀਆ ਰਾਜ ਨਾ ਕਰ ਲੈਣ।
ਵੀ ਆ।
ਮਤਲਬ ਇਹੋ ਜਿਹੀਆਂ ਚੀਨ ਦੇ ਵਿੱਚ ਐਗਜ਼ਾਮਪਲਸ ਨੇ, ਗ੍ਰੀਕ ਦੇ ਵਿੱਚ ਐਗਜ਼ਾਮਪਲਸ ਨੇ, ਜਿਹੜੇ ਮਤਲਬ ਪਾਸਟ ਦੇ ਵਿੱਚ।
ਹੂੰ। ਦਰਬਾਰ ਸਾਹਿਬ ਤੇ ਜਦੋਂ ਹਮਲਾ ਹੋਇਆ, ਇੱਥੇ ਵੀ ਜਿਹੜਾ ਜਿਹੜੀ ਲਾਇਬਰੇਰੀ ਸੀਗੀ ਉਹ ਬਹੁਤ ਤਹਿਸ ਨਹਿਸ ਕੀਤੀ ਗਈ ਆ ਜਾਂ ਹੋਊਗੀ ਜਾਂ ਕੀਤੀ ਗਈ ਆ, ਹਨਾ।
ਹੂੰ ਹੂੰ
ਤੋ ਬਹੁਤ ਹੀ ਮਤਲਬ ਉੱਥੇ ਖਜ਼ਾਨਾ ਸੀਗਾ ਉਸ ਸਮੇਂ। ਕਿ ਜੇ ਤੁਸੀਂ ਆਪਦੇ ਪਿੰਡ ਦੇ ਵਿੱਚ ਲਾਇਬਰੇਰੀ ਬਣਾਉਣਾ ਚਾਹੁੰਦੇ ਹੋ ਨਾ, ਪਬਲਿਕ ਲਾਇਬਰੇਰੀ, ਤਾਂ ਗੌਰਮੈਂਟ ਤੁਹਾਨੂੰ ਫੰਡ ਦਿੰਦੀ ਆ।
ਹਾਂ, ਪਬਲਿਕ ਲਾਇਬਰੇਰੀ, ਹੂੰ
ਉਹਦੇ ਲਈ ਉਹਦੀਆਂ ਕੁਝ ਕੁ ਸ਼ਰਤਾਂ ਨੇ।
ਹੂੰ
ਜਿਵੇਂ ਉਹ ਗੌ ਕਹਿੰਦੇ ਨੇ ਵੀ ਇਹ ਕਹਿੰਦੇ ਨੇ ਵੀ ਤੁਸੀਂ ਸਾਨੂੰ ਥਾਂ ਦਿਓ ਵੀ ਤੁਹਾਡੇ ਪਿੰਡ ਦੇ ਵਿੱਚ ਥਾਂ ਹੋਣਾ ਚਾਹੀਦਾ, ਜਿਵੇਂ ਸ਼ਾਮਲਾਟਾਂ ਨੇ ਕੁਝ ਕੁ ਉਹਨਾਂ ਦਾ ਖਣੀ ਕਿੰਨੇ ਮਰਲੇ ਖਣੀ ਕਿੰਨੀਆਂ ਕਨਾਲਾਂ ਹੋਣੀਆਂ ਚਾਹੀਦੀਆਂ।
ਹੂੰ ਹੂੰ
ਉਹ ਤਾਂ ਪਿੰਡਾਂ ਦੇ ਵਿੱਚ ਆਮ ਪਈਆਂ, ਉਹ ਵਾਧੂ ਪਈਆਂ।
ਹੂੰ ਥਾਵਾਂ ਹੈਗੀਆਂ ਸਾਰੇ ਪਿੰਡਾਂ ਕੋਲ।
ਹਾਂ, ਪਰ ਲੋਕ ਮਸਲਾ ਇਹ ਆ ਵੀ ਲੋਕ ਸੁਚੇਤ ਨਹੀਂ ਹੈ ਇਸ ਪ੍ਰਤੀ, ਜਾਂ ਸਰਕਾਰ ਦੱਸਣਾ ਹੀ ਨਹੀਂ ਚਾਹੁੰਦੀ, ਉਹਨਾਂ ਨੂੰ ਕੀ ਲੋੜ ਆ ਦੱਸਣ ਦੀ, ਹਨਾ।
ਹੂੰ ਹੂੰ
ਉਹਨਾਂ ਨੂੰ ਤਾਂ ਇਹ ਆ ਵੀ ਜਿਹੜਾ ਦਿਹਾੜੀ ਕਰਦਾ ਬੰਦਾ, ਜਿਹਦੀ ਦਿਹਾੜੀ ਪੰਜ ਸੌ ਰੁਪਈਆ, ਉਹ ਸ਼ਾਮ ਨੂੰ ਠੇਕੇ ਤੱਕ ਕਿਵੇਂ ਪਹੁੰਚਣਾ ਚਾਹੀਦਾ।
ਹੂੰ
ਹਾਂ, ਜਿਹੜੇ ਨੌਜਵਾਨ ਨੇ ਉਹਨਾਂ ਨੂੰ ਕ੍ਰਿਕਟ ਮੈਚ ਤੱਕ ਕਿਵੇਂ ਪਹੁੰਚਣਾ ਕਰਨਾ ਆਪਾਂ, ਉਹਨਾਂ ਨੂੰ ਕ੍ਰਿਕਟ ਮੈਚ ਦੇ ਵਿੱਚ ਕਿਵੇਂ ਵਾੜਨਾ, ਠੀਕ ਆ, ਉਹਨਾਂ ਨੂੰ ਡਰ ਦੇ ਮਾਹੌਲ ਦੇ ਵਿੱਚ ਕਿਵੇਂ ਰੱਖਣਾ, ਕੋਈ ਵੀ ਬੰਦਾ ਸੁਪਨਾ ਨਾ ਲੈ ਸਕੇ।
ਹੂੰ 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 ਪਿੱਛੇ ਜੇ ਸੰਗਰੂਰ ਦੇ ਵਿੱਚ I think ਬਹੁਤ ਰੌਲਾ ਪਿਆ ਹੈਗਾ, ਉੱਥੋਂ ਦੀ ਉਹਨਾਂ ਨੇ ਲਾਇਬਰੇਰੀ, ਸੰਗਰੂਰ ਦੀ ਲਾਇਬਰੇਰੀ ਉੱਨੀ ਸੌ ਤੇਈ ਦੇ ਵਿੱਚ ਬਣ ਗਈ ਸੀ, ਉੱਥੋਂ ਦੀ ਪਬਲਿਕ ਲਾਇਬਰੇਰੀ, ਭਾਵ ਕਿ ਜਦੋਂ ਆਪਾਂ ਬ੍ਰਿਟਿਸ਼ ਦੇ ਅਧੀਨ ਸੀਗੇ।
ਹੂੰ। ਅੱਛਾ ਅੱਛਾ ਅੱਛਾ। ਹੂੰ, ਬਠਿੰਡੇ ਵੀ ਹੈਗੀ ਆ ਲਾਇਬਰੇਰੀ?
ਬਠਿੰਡੇ ਵੀ ਲਾਇਬਰੇਰੀ ਹੋ ਸਕਦੀ ਹੈ, ਹਾਂ ਹੈਗੀ ਆ ਨਾ।
ਹੈਗੀ ਆ।
ਤਾਂ ਮਤਲਬ ਕੀ ਹੈ ਕਿ ਹੁਣ ਆਵਾਜ਼ ਤਾਂ ਉੱਠ ਰਹੀ ਆ, ਜਦੋਂ ਲੋਕ ਯੂਨੀਵਰਸਿਟੀਆਂ ਵਾਲੇ ਪਿੰਡਾਂ 'ਚ ਨੂੰ ਜਾਂਦੇ ਨੇ ਜਾਂ ਪਿੰਡਾਂ ਦੇ ਲੋਕ ਜਿਹੜੇ ਪੜ੍ਹਦੇ ਨੇ, ਰਿਟਾਇਰ ਹੁੰਦੇ ਨੇ, ਜਿਨ੍ਹਾਂ ਨੂੰ ਕਿਤਾਬਾਂ ਦੀ ਮਹੱਤਤਾ ਪਤਾ ਗਈ, ਤਾਂ ਆਵਾਜ਼ ਤਾਂ ਉੱਠ ਰਹੀ ਆ।
ਹੂੰ। ਆਵਾਜ਼ ਤਾਂ ਉੱਠ ਰਹੀ ਹੈ, ਪਰ ਆਪਣੇ ਪਿੰਡ ਦੇ ਲੋਕਾਂ ਨੂੰ ਵੀ ਚਾਹੀਦਾ।
ਹੂੰ ਸਰਪੰਚਾਂ ਨੂੰ ਖਾਸ ਕਰਕੇ, ਪੰਚਾਂ ਨੂੰ ਖਾਸ ਕਰਕੇ, ਤੇ ਉਹ ਜਾਂ ਜਿਹੜੇ ਪੜ੍ਹੇ ਲਿਖੇ ਆ ਉਹ ਆਪਦੇ ਸਰਪੰਚ ਪੰਚ ਦੇ ਧਿਆਨ 'ਚ ਜ਼ਰੂਰ ਲਿਆਉਣ ਇਹ ਗੱਲ ਵੀ ਭਾਈ ਤੁਸੀਂ ਇਸ ਬਾਰੇ ਥੋੜ੍ਹਾ ਜਿਹਾ ਸੋਚੋ, ਸਾਨੂੰ ਇੱਕ ਕਮਰਾ ਦੇ ਦਿਓ ਯਾਰ, ਚਾਰ ਜਣੇ ਜਾ ਕੇ ਬਹਿ ਜਾ ਕਰਾਂਗੇ।
ਹਾਂ ਹਾਂ। ਆਪ ਆਪਣੇ ਮਸਲਾ ਆਪਣੇ ਮਸਲਾ ਪਤਾ ਕੀ ਆ ਬਾਠ, ਜਦੋਂ ਕੋਈ ਪਿੰਡ 'ਚ, ਆਪਾਂ ਤਾਂ ਯੂਨੀਵਰਸਿਟੀ ਦੇ ਵਿੱਚ ਖੜੇ ਆ, ਆਪਾਂ ਨੂੰ ਇੱਥੇ ਰਹਿੰਦੇ ਆ ਵੀ ਦਸ ਸਾਲ ਹੋ ਗਏ ਆ, ਆਪਾਂ ਨੂੰ ਇਹ ਗੱਲ ਲੱਗਦੀ ਆ ਵੀ ਯਾਰ ਹਾਂ ਹੋਣੀ ਚਾਹੀਦੀ ਆ, ਬਹੁਤ ਸੋਹਣੀ ਚੀਜ਼ ਆ, ਕਿਉਂਕਿ ਆਪਾਂ ਇਸ ਚੀਜ਼ ਨਾਲ ਜੁੜੇ ਆ।
ਹੂੰ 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 ਹਾਂ
ਤੂੰ ਕਦੇ ਪਿੰਡ ਦੇ ਵਿੱਚ ਗੱਲ ਕਰਕੇ ਦੇਖੀ, ਬਹੁਤੇ ਬੰਦੇ ਨਾ ਕਿਤਾਬਾਂ ਵਾਲੇ ਮੇਰੇ ਕੋਲ ਆਉਂਦੇ ਨੇ, ਉਹ ਕਹਿੰਦੇ ਯਾਰ ਪਿੰਡ ਦੇ ਵਿੱਚ ਸਰਪੰਚ ਕੋਲੇ ਗੱਲ ਕਰੀਦੀ ਆ ਨਾ, ਉਹ ਕਹਿੰਦੇ ਵੀ ਇਹਦਾ ਵਿਸ਼ਾ ਹੀ ਨਹੀਂ, ਗੱਲ ਹੋਰ ਕਰੋ, ਇਹ ਤਾਂ ਇਹ ਤਾਂ ਮੁੱਦਾ ਹੀ ਨਹੀਂਗਾ, ਇਹਦਾ ਲੋੜ ਹੀ ਨਹੀਂ ਆਪਣੀ।
ਹਾਂ ਹਾਂ ਇਹ ਤਾਂ ਮੁੱਦਾ ਹੀ ਨਹੀਂ। ਹੂੰ
ਕਿਤਾਬਾਂ ਕੌਣ ਪੜ੍ਹਦਾ, ਹਰ ਇੱਕ ਬੰਦੇ ਕੋਲ ਇਹੀ ਹੈ ਵੀ ਕਿਤਾਬਾਂ ਕੌਣ ਪੜ੍ਹਦਾ, ਇਸ ਚੀਜ਼ ਵੱਲ ਧਿਆਨ ਨਹੀਂ ਦਿੰਦੇ ਵੀ ਜੇ ਚੀਜ਼ ਹੋਊਗੀ ਤਾਂ ਹੀ ਪੜ੍ਹਨ ਲੱਗਣਗੇ, ਹੈਨਾ।
ਹੂੰ ਹੂੰ ਯਾਰ ਕਿੰਨਾ ਸੋਹਣਾ ਮਾਹੌਲ ਹੋ ਸਕਦਾ ਗਾ, ਲਾਇਬਰੇਰੀ ਹੋਵੇ, ਉੱਥੇ ਅਖਬਾਰ ਆਉਂਦੇ ਹੋਣ, ਉਹ ਪਿੰਡ ਦੇ ਜਿਹੜੇ ਬਜ਼ੁਰਗ ਕੋਈ ਕਿਤੇ ਬੈਠਾ ਗਾ, ਕੋਈ ਕਿਤੇ ਬੈਠਾ, ਉੱਥੇ ਆ ਕੇ ਬੈਠ ਜਾਣਗੇ, ਉੱਥੇ ਆ ਕੇ ਗੱਲਾਂ ਕਰਨਗੇ।
ਹੂੰ ਹੂੰ ਹੂੰ
ਨੌਜਵਾਨ ਜਿਹੜੇ ਇੱਧਰ ਉੱਧਰ ਰੁਲਦੇ ਫਿਰਦੇ ਆ, ਕੋਈ ਕਿਸੇ ਆਪਾਂ ਕਹਿ ਦਈਏ ਮੋੜ ਤੇ ਬੈਠਾ ਹੈਗਾ, ਉਹ ਉੱਥੇ ਆ ਕੇ ਬੈਠ ਜਾਣਗੇ। ਕਿੰਨਾ ਪੋਜ਼ਿਟਿਵ ਮਾਹੌਲ ਹੋ ਜਾਊਗਾ ਪਿੰਡ ਦਾ।
ਬਾਠ ਸੁਪਨ ਜਦੋਂ ਇੱਕ ਨਾ ਉਮਰ ਹੁੰਦੀ ਆ, ਆਪਣੇ ਤੇ ਵੀ ਉਮਰ ਉਹ ਆਈ ਸੀ ਜਦੋਂ ਆਪਾਂ ਸੁਪਨੇ ਬਹੁਤ ਜ਼ਿਆਦਾ ਸੁਪਨੇ ਲੈਂਦੇ ਆ, ਹੌਲੀ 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 ਸੁਪਨੇ ਸੰਖੇਪ ਹੁੰਦੇ ਜਾਂਦੇ ਆ, ਕਲੀਅਰ ਹੁੰਦੇ ਜਾਂਦੇ ਆ, ਹਨਾ।
ਹਾਂ ਹਾਂ ਸੁਪਨੇ ਲੈਂਦੇ ਆ। ਹਾਂ,
ਤਾਂ ਮੈਨੂੰ ਨਹੀਂ ਪਤਾ ਚੱਲ, ਹਾਂ ਮੈਨੂੰ ਨਹੀਂ ਪਤਾ ਵੀ ਇਹ ਗੱਲ ਚੰਗੀ ਆ ਜਾਂ ਮਾੜੀ ਆ, ਸੁਪਨੇ ਵਾਧੂ ਹੋਣੇ ਚਾਹੀਦੇ ਆ, ਪਰ ਇੱਕ ਉਮਰ ਦੇ ਵਿੱਚ ਉਹ ਨਿਆਣੇ ਨਾ ਜੇ ਸੁਪਨੇ ਲੈਂਦੇ ਨੇ ਤਾਂ ਉਹਨਾਂ ਨੂੰ ਥਾਂ ਨਹੀਂ ਮਿਲਦੀ ਪੜ੍ਹਨ ਲਈ।
ਨਿੱਜ ਵੱਲ ਨੂੰ ਵੀ ਮੁੜਦੇ ਜਾਂਦੇ ਆ। ਹੂੰ ਹੂੰ
ਜਿਵੇਂ ਅਕਸਰ ਹੀ ਸਕੂਲ ਦੇ ਵਿੱਚ ਕੰਮ ਦਿੱਤਾ ਜਾਂਦਾ, ਕਿਸੇ ਕਿਤਾਬ ਬਾਰੇ ਗੱਲ ਕੀਤੀ ਜਾਂਦੀ ਆ, ਕੋਈ ਬੰਦਾ ਭਾਸ਼ਣ ਦੇਣ ਆਉਂਦਾ, ਉਹ ਕੋਈ ਕਿਤਾਬ ਦਾ ਨਾਮ ਦੱਸ ਜਾਂਦਾ, ਪਰ ਉਹਨਾਂ ਨੂੰ ਮੁਹੱਈਆ ਹੀ ਨਹੀਂ ਹੁੰਦੀ, ਹਨਾ।
ਹਾਂ ਹਾਂ ਮੁਹੱਈਆ ਹੀ ਨਹੀਂ ਹੁੰਦੀ। ਬਿਲਕੁਲ।
ਸਾਡੇ ਮੈਂ ਜਿਹੜੇ ਸਕੂਲ ਦੇ ਵਿੱਚ ਪੜ੍ਹਿਆ ਸੀ ਉੱਥੇ ਲਾਇਬਰੇਰੀ ਬਹੁਤ ਵੱਡੀ ਸੀਗੀ, ਜਿੰਨਾ ਚਿਰ ਉਹ ਮੈਡਮ ਮਤਲਬ ਪ੍ਰਾਈਵੇਟ ਸੀਗੀ ਲਾਇਬਰੇਰੀਅਨ।
ਹੂੰ
ਜਦੋਂ ਮੈਡਮ ਪੱਕੀ ਹੋ ਗਈ, ਹਨਾ, ਮੈਡਮ ਬਹੁਤ ਚੰਗੀ ਆ, ਪਰ ਜਦੋਂ ਪੱਕੀ ਹੋ ਗਈ, ਮੈਂ ਗਿਆ ਸੀਗਾ ਉੱਥੇ ਸਕੂਲ ਦੇ ਵਿੱਚ, ਬਾਅਦ ਦੇ ਵਿੱਚ ਲਾਇਬਰੇਰੀ ਹੈ ਹੀ ਨਹੀਂ ਸੀ।
ਹਾਂ ਹੂੰ
ਮੈਂ ਕਿਹਾ ਮੈਮ ਲਾਇਬਰੇਰੀ, ਕਹਿੰਦੀ ਲਾਇਬਰੇਰੀ ਹੈ ਨਹੀਂ ਆ, ਹੁਣ ਇੱਥੇ ਬੱਚੇ ਪੜ੍ਹਾਏ ਜਾਂਦੇ ਆ ਬਸ ਆਪਾਂ ਬਹਾ ਕੇ।
ਹੂੰ ਹੂੰ ਹੂੰ
ਤਾਂ ਮੈਨੂੰ ਬੜੀ ਠੇਸ ਪਹੁੰਚੀ, ਸ਼ਾਇਦ ਹੁਣ ਬਣ ਗਈ ਹੋਵੇ, ਉਮੀਦ ਕਰਦਾ ਮੈਂ, ਹਨਾ। ਪਰ ਛੋਟੇ ਛੋਟੇ ਹੋਰ ਸਕੂਲ ਨੇ, ਜਿਵੇਂ ਬਾਹਰ ਇੱਕ ਚੀਜ਼ ਹੋਰ ਦੱਸਦਾ ਤੁਹਾਨੂੰ,
ਹਾਂ
ਲਾਇਬਰੇਰੀ ਨਾ ਗ੍ਰਾਂਟ, ਮੈਂ ਆਪਾਂ ਸਾਰਾ ਸਰਕਾਰ ਨੂੰ ਵੀ ਗਲਤ ਨਹੀਂ ਕਹਿੰਦੇ, ਲਾਇਬਰੇਰੀ ਗ੍ਰਾਂਟ ਹਰ ਸਾਲ ਸਕੂਲਾਂ ਦੇ ਵਿੱਚ ਆਉਂਦੀ ਆ।
ਹੂੰ ਹੂੰ ਹੂੰ
ਜਿਹੜਾ ਸੈਕੰਡਰੀ ਸਕੂਲ ਆ ਉਹਨੂੰ ਪਤਾ ਕਿੰਨੀ ਆਉਂਦੀ ਆ?
ਹੂੰ ਹਰ ਸਾਲ ਵੀਹ
ਵੀਹ ਹਜ਼ਾਰ ਰੁਪਈਆ ਹਰ ਸਾਲ ਦਿੰਦੀ ਆ ਸਰਕਾਰ ਕਿਤਾਬਾਂ ਖਰੀਦਣ ਲਈ। ਜਿਹੜਾ
ਫਿਰ ਇਸ ਮਾਮਲੇ 'ਚ ਤਾਂ ਆਪਾਂ ਸਰਕਾਰ ਨੂੰ ਨਹੀਂ ਨਿੰਦ ਸਕਦੇ।
ਹਾਂ ਜਿਹੜਾ ਪਰ ਉਹਦੇ ਵਿੱਚ ਹੋਰ ਸਮੱਸਿਆ ਬਹੁਤ ਆ, ਉਹ ਵੀ ਅੱਗੇ ਕਲੀਅਰ ਕਰਦਾ ਮੈਂ।
ਹੂੰ
ਹਰ ਸਾਲ ਸੈਕੰਡਰੀ ਸਕੂਲ ਨੂੰ ਆਉਂਦੀ ਆ ਗ੍ਰਾਂਟ ਵੀਹ ਹਜ਼ਾਰ, ਜਿਹੜਾ ਮਿਡਲ ਆਗਾ ਉਹਨੂੰ ਆਉਂਦੀ ਆ ਤੇਰਾਂ ਹਜ਼ਾਰ, ਜਿਹੜਾ ਪ੍ਰਾਇਮਰੀ ਆ ਉਹਨੂੰ ਆਉਂਦੀ ਆ ਪੰਜ ਹਜ਼ਾਰ।
ਹੂੰ ਤੇਰਾਂ ਹਜ਼ਾਰ, ਪੰਜ ਹਜ਼ਾਰ, ਪੰਜ ਤੇਰਾਂ ਵੀਹ।
ਹਾਂ ਹਾਂ ਪਰ ਤੁਸੀਂ ਜੇ ਸਾਰਾ ਪੰਜ ਸਾਲਾਂ ਦਾ ਜੇ ਤੁਸੀਂ ਇਹ ਕੱਢਣਾ ਹੋਵੇ ਵੀ ਯਾਰ ਦੇਖੀਏ ਤਾਂ ਅਸੀਂ ਸਕੂਲਾਂ ਦੇ ਵਿੱਚ ਕਿਹੜੀਆਂ ਕਿਤਾਬਾਂ ਤੇ ਕੀ ਰਿਕਾਰਡ ਹੈਗਾ, ਬਈ ਉਹ ਰਿਕਾਰਡ ਅਸਲ ਦੇ ਵਿੱਚ ਉਹ ਰਿਕਾਰਡ ਨਹੀਂ ਬਣ ਰਿਹਾ।
ਕਿੰਨੀਆਂ ਕੁ ਕਿਤਾਬਾਂ ਨੇ? ਹੂੰ
ਉਹਦੇ ਪਿੱਛੇ ਕਾਰਨ ਇਹ ਆ ਕਿ ਗੌਰਮੈਂਟ ਨੇ ਜਾਂ ਗੌਰਮੈਂਟ ਦੇ ਜਿਹੜੇ ਵਿੱਚ ਬੰਦੇ ਬੈਠੇ ਆ ਨਾ, ਜਾਂ ਜਿਹੜੇ ਸਾਡੇ ਕਿਤਾਬਾਂ ਵਾਲੇ ਬੰਦੇ ਬੈਠੇ ਨੇ ਅੰਦਰ ਖਾਤੇ, ਮੇਰੇ ਕੋਲ ਪੱਕੀ ਜਾਣਕਾਰੀ ਤਾਂ ਨਹੀਂ ਆ ਬਾਹਰ, ਕੋਈ ਸਬੂਤ ਵੀ ਨਹੀਂ ਆ, ਹਨਾ, ਮੈਂ ਕਿਸੇ ਦਾ ਨਾਂ ਨਹੀਂ ਲੈ ਸਕਦਾ, ਪਰ ਉਹਨਾਂ ਨੇ ਨਾ ਇੱਕ ਲਿਸਟ ਬਣਾਤੀ ਵੀ ਆਹ ਆਹ ਕਿਤਾਬਾਂ ਹੀ ਚੁਣਨੀਆਂ, ਇਹ ਤੋਂ ਬਾਅਦ ਨਹੀਂ ਚੁਣਨੀਆਂ।
ਹੂੰ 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 ਅੱਛਾ।
ਹਾਂ, ਇਹ ਤੋਂ ਬਾਅਦ ਨਹੀਂ ਚੁਣਨੀਆਂ। ਜੇ ਕੋਈ ਬੰਦਾ ਮਤਲਬ ਮੰਨ ਲਓ ਵੀ ਕੋਈ ਬੱਬਰ ਕਾਲੀ ਬੰਦਾ ਹੋਇਆ ਜਾਂ ਕੋਈ ਇਹੋ ਜਿਹਾ ਬੰਦਾ ਹੋਇਆ, ਉਹ ਤਾਂ ਚੁਣਨਾ ਨਹੀਂ ਨਾ, ਉਹ ਤਾਂ ਗੌਰਮੈਂਟ ਨੇ ਕੱਟ ਲਾਤਾ ਵੀ ਇਹ ਨਹੀਂ ਲਾਇਬਰੇਰੀ ਦੇ ਵਿੱਚ ਹੋਣਾ ਚਾਹੀਦਾ,
ਹੂੰ ਹੂੰ ਅੱਛਾ।
ਠੀਕ ਆ, ਜਾਂ ਕੋਈ ਇਦਾਂ ਦੀ ਕਿਤਾਬ ਨਹੀਂ ਹੋਣੀ ਚਾਹੀਦੀ।
ਹੂੰ
ਚੱਲ ਉਹ ਠੀਕ ਆ ਵੀ ਕਿਹੜੀ ਕੋਈ ਅਸ਼ਲੀਲ ਜਾਂ ਕੁਝ ਹੋਰ ਨਿਆਣਿਆਂ ਦੇ ਸੋਚ ਦੇ ਮੁਤਾਬਕ ਨਹੀਂ ਹੋਣੀ ਚਾਹੀਦੀ, ਹੈ ਨਾ।
ਨਾ ਹਾਂ ਬਿਲਕੁਲ।
ਪਰ ਮੈਨੂੰ ਲੱਗਦਾ ਹੁੰਦਾ ਵੀ ਤੁਸੀਂ ਬਹੁਤ ਸੰਖੇਪ ਕਰਕੇ ਨਾ ਉਹ ਲਿਸਟ ਬਣਾ ਕੇ ਉਹਦੇ 'ਚ ਬਾਅਦ ਉਹ ਕਿਤਾਬਾਂ ਨੇ ਕੁਝ ਤਾਂ ਉਹਦੇ 'ਚ ਸੱਤਰ ਪਰਸੈਂਟ ਤਾਂ ਉਹ ਕਿਤਾਬਾਂ ਜਿਹੜੀਆਂ ਮਿਲਦੀਆਂ ਨਹੀਂ, ਜਿਹੜੇ ਦਿੱਲੀ ਦੁੱਲੀ ਵਾਲੇ ਬੰਬਈ ਵਾਲੇ ਪਬਲਿਸ਼ਰ ਨੇ, ਹਾਂ, ਉਹ ਨਾ ਤਾਂ ਇੱਥੇ ਮਿਲਦੀਆਂ ਪੰਜਾਬ ਦੇ ਵਿੱਚ, ਨਾ ਹੀ ਉਹਨਾਂ ਦੀ ਲੋੜ ਆ ਪੰਜਾਬ ਦੇ ਵਿੱਚ ਮੇਰੇ ਹਿਸਾਬ ਦੇ ਨਾਲ, ਕਿਉਂਕਿ ਉਹ ਹਿੰਦੀ ਤੇ ਅੰਗਰੇਜ਼ੀ ਦੇ ਵਿੱਚ ਹੀ ਨੇ।
ਹੂੰ ਮਿਲਦੀਆਂ ਲੋਕ ਛਾਪਦੇ ਆ। ਹੂੰ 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 ਹੂੰ
ਪੰਜਾਬੀ ਦੇ ਵਿੱਚ ਜਿਹੜੀਆਂ ਕਿਤਾਬਾਂ ਛਪਦੀਆਂ, ਜਿਹੜੀਆਂ ਚੰਗੀਆਂ ਕਿਤਾਬਾਂ ਨੇ, ਠੀਕ ਹੈ, ਉਹ ਲਿਸਟ ਦੇ ਵਿੱਚ ਹੀ ਹੈ ਨਹੀਂ।
ਹੂੰ ਹੂੰ।
ਬਹੁਤੇ ਪੰਜਾਬ ਦੇ ਜਿਹੜੇ ਚੰਗੇ ਪਬਲਿਸ਼ਰ ਨੇ, ਜਿਵੇਂ ਨਵਜੁਗ ਪਬਲਿਸ਼ਰ ਆ, ਉਹਦੀਆਂ ਬਹੁਤ ਸੋਹਣੀਆਂ ਕਿਤਾਬਾਂ, ਸਿੰਘ ਬ੍ਰਦਰ ਆ, ਉਹਦੀਆਂ ਬਹੁਤ ਸੋਹਣੀਆਂ ਸੋਹਣੀਆਂ ਕਿਤਾਬਾਂ, ਲਾਹੌਰ ਪਬਲੀਕੇਸ਼ਨ ਆ, ਉਹਦੀਆਂ ਬਹੁਤ ਸੋਹਣੀਆਂ ਕਿਤਾਬਾਂ ਨੇ, ਹਨਾ।
ਹੂੰ ਹੂੰ ਹੂੰ
ਔਰ ਜਿੰਨੇ ਹੋਰ ਵੀ ਪਬਲਿਸ਼ਰ ਨੇ, ਉਹਨਾਂ ਦੀਆਂ ਜਿਹੜੀਆਂ ਸੋਹਣੀਆਂ ਸੋਹਣੀਆਂ ਕਿਤਾਬਾਂ ਉਹ ਤਾਂ ਲਿਸਟ ਦੇ ਵਿੱਚ ਹੁੰਦੀਆਂ ਹੀ ਨਹੀਂ, ਜਿਹੜੀਆਂ ਕਿ ਸਾਰਥਕ ਨੇ, ਪੜ੍ਹਨੀਆਂ ਚਾਹੀਦੀਆਂ ਨੇ।
ਹੂੰ
ਜਾਂ ਸਕੂਲ ਦੀ ਲਾਇਬਰੇਰੀ ਦੇ ਵਿੱਚ ਨਾ ਇੱਕ ਸ਼ੋਭਾ ਦੇ ਤੌਰ ਤੇ ਵੀ ਲਾਇਬਰੇਰੀ ਕਿਤਾਬ ਹੁੰਦੀ ਆ ਵੀ ਸੋਹਣੀ ਲੱਗਦੀ ਆ ਪਈ, ਕੋਈ ਤਾਂ ਪੜ੍ਹੂਗਾ ਨਾ, ਉਹ ਤਾਂ ਲਿਸਟ ਦੇ ਵਿੱਚ ਹੀ ਹੈ ਨਹੀਂ ਆ।
ਹੂੰ ਹੂੰ ਬਿਲਕੁਲ।
ਤਾਂ ਇਹ ਬਹੁਤ ਵੱਡਾ ਇੱਕ ਤਰ੍ਹਾਂ ਦਾ ਹੋਰ ਹੀ ਤਰ੍ਹਾਂ ਦਾ ਸਕੈਮ ਜਿਹਾ ਇਹ, ਜਿਹਦੇ ਵਿੱਚ ਕੀ ਆ ਕਿ ਉਹੀ ਉਹੀ ਕਿਤਾਬਾਂ।
ਹੂੰ
ਫਿਰ ਦੇਖੋ ਵੀ ਜਿਹੜੀ ਇੱਕ ਸਾਲ ਕਿਤਾਬ ਆ ਗਈ ਅਚਾਰ ਬਣਾਉਣ ਦੀਆਂ ਵਿਧੀਆਂ, ਉਹੀ ਅਗਲੇ ਸਾਲ ਉਹੀ ਲਿਸਟ ਦੇ ਵਿੱਚ ਅਚਾਰ ਬਣਾਉਣ ਦੀਆਂ ਵਿਧੀਆਂ।
ਹਾਂ ਹੂੰ
ਬਿਊਟੀ ਪਾਰਲਰ ਦੇ ਲਈ ਉਹ ਆਪਣਾ ਹਾਂ ਟਿਪਸ, ਉਹੀ ਕਿਤਾਬਾਂ, ਇਦਾਂ ਦੀਆਂ ਕਿਤਾਬਾਂ ਵੱਧ ਨੇ।
ਹੂੰ ਟਿਪਸ, ਹੂੰ ਹੂੰ
ਤਾਂ ਮੈਨੂੰ ਲੱਗਦਾ ਵੀ ਉਹ ਸਿਰਫ ਤੇ ਬੱਚਿਆਂ ਨੂੰ ਉਹੀ ਆ ਬਸ ਵੀ ਬਾਜ਼ਾਰ ਨਾਲ ਜੋੜਨ ਵਾਲੀਆਂ ਕਿਤਾਬਾਂ ਹੀ ਬਣ ਜਾ ਕੇ ਰਹਿ ਜਾਂਦੀਆਂ ਨੇ, ਉਹ ਸੁਚੇਤ ਹੋਣ ਵਾਲੀਆਂ, ਸੁਪਨੇ ਬਣਾਉਣ ਵਾਲੀਆਂ ਕਿਤਾਬਾਂ ਨਹੀਂ ਆ।
ਹਾਂ
ਤਾਂ ਮੈਂ ਇਹ ਕਿਤਾਬਾਂ ਵਾਲਾ ਹੋ ਕੇ ਇਹ ਜਾਣਕਾਰੀ ਦਿੰਦਾ ਵੀ ਤੁਸੀਂ ਜਿਹੜੀ ਪੰਚਾਇਤ ਆ ਆਪਦੇ ਸਕੂਲ ਪੱਧਰ ਤੇ, ਇਹ ਕੋਈ ਹਾਨੀਕਾਰਕ ਨਹੀਂ ਆ, ਉਹਨਾਂ ਨਾਲ ਮਤਲਬ ਗੱਲਬਾਤ ਕੀਤੀ ਜਾ ਸਕਦੀ ਹੈ ਵੀ ਆਪਣੀ ਲਾਇਬਰੇਰੀ ਕਿੱਦਾਂ ਦੀ ਆ, ਕੀ ਹੈਗੀ ਆ ਲਾਇਬਰੇਰੀ।
ਹੂੰ ਹੂੰ ਹੂੰ
ਫਿਰ ਦੇਖੋ ਲੋ ਵੀਹ ਹਜ਼ਾਰ ਗ੍ਰਾਂਟ ਤਾਂ ਚਲੋ ਆ ਜਾਂਦੀ ਹੈ, ਸੋਹਣੀ ਗੱਲ ਆ।
ਹੂੰ ਹੂੰ
ਜਿਹੜੇ ਸਕੂਲ ਦਾ ਸਿਸਟਮ ਆ ਉਹਦੇ ਵਿੱਚ ਰੱਖਣ ਨੂੰ ਕਿਤਾਬਾਂ ਥਾਂ ਹੈ ਨਹੀਂ, ਕੋਈ ਰੈਕ ਨਹੀਂ, ਕੋਈ ਅਲਮਾਰੀ ਨਹੀਂ, ਕੋਈ ਅਧਿਆਪਕ ਨਹੀਂ ਆ, ਲਾਇਬਰੇਰੀ ਅਧਿਆਪਕ ਵੀ ਹੈ ਨਹੀਂ।
ਹਾਂ ਹੂੰ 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 ਹੂੰ
ਹਰ ਇੱਕ ਸਕੂਲ ਦੇ ਵਿੱਚ ਦੋ ਸਾਲ ਗ੍ਰਾਂਟ ਨਾ ਦਿਓ ਕਿਤਾਬਾਂ ਦੀ, ਉੱਥੇ ਅਧਿਆਪਕ ਤਾਂ ਦੇ ਦਿਓ।
ਹੂੰ ਹੂੰ ਹੂੰ
ਬਾਰਾਂ ਹਜ਼ਾਰ ਕਿੰਨੇ ਪਿੰਡ ਦੱਸਿਆ ਤੁਸੀਂ?
ਬਾਰਾਂ ਹਜ਼ਾਰ ਤੋਂ ਜ਼ਿਆਦਾ ਪਿੰਡ ਨੇ, ਪੰਜ ਸੌ ਕੁਛ।
ਹਾਂ, ਪਹਿਲੀ ਗੱਲ ਆ ਬਾਰਾਂ ਹਜ਼ਾਰ ਪਿੰਡ ਲਾ ਲਓ, ਤੇਰਾਂ ਹਜ਼ਾਰ ਪਿੰਡ ਲਾ ਲਓ, ਉੱਕਾ ਫੁੱਕਾ ਹਨਾ, ਚਲੋ ਸਾਢੇ ਬਾਰਾਂ ਹਜ਼ਾਰ ਪਿੰਡ ਲਾ ਲਾ।
ਹੂੰ ਹੂੰ ਓਕੇ
ਸਾਢੇ ਬਾਰਾਂ ਹਜ਼ਾਰ ਪਿੰਡ ਦੇ ਵਿੱਚ ਪਹਿਲੀ ਗੱਲ, ਪਿੰਡਾਂ ਦੇ ਵਿੱਚ ਪਹਿਲੀ ਗੱਲ ਤਾਂ ਸੈਕੰਡਰੀ ਸਕੂਲ ਹੀ ਨਹੀਂ ਹੋਣੇ ਬਾਅਦ 'ਚ,
ਹੂੰ ਬਹੁਤ ਥੋੜੇ ਸਕੂਲਾਂ 'ਚ, ਪਿੰਡਾਂ 'ਚ ਸੈਕੰਡਰੀ ਸਕੂਲ ਨੇ, ਬਿਲਕੁਲ।
ਹਨਾ।
ਹੂੰ
ਫੇਰ ਜੇ ਸੈਕੰਡਰੀ ਹੈ ਨਹੀਂ ਤਾਂ ਮਿਡਲ ਆ, ਜਿੱਥੇ ਮਿਡਲ ਹੈ ਨਹੀਂ ਉੱਥੇ ਪ੍ਰਾਇਮਰੀ ਆ।
ਮਿਡਲ ਆ। ਹੂੰ ਸਕੂਲ ਤਾਂ ਹੈ ਮਤਲਬ
ਕਈ ਤਾਂ ਇਹ ਕਈ ਕਈ ਦਿਨ ਤਾਂ ਇਹ ਹਾਲ ਆ ਬਾਹਰ, ਦੋ ਪਿੰਡਾਂ ਨੂੰ ਇੱਕ ਪ੍ਰਾਇਮਰੀ ਸਕੂਲ ਹੀ ਆ,
ਇੱਕ ਸਕੂਲ ਪੈਂਦਾ। ਹਾਂ ਹਾਂ ਬਿਲਕੁਲ ਬਿਲਕੁਲ।
ਹਨਾ, ਇੱਕ ਸਕੂਲ ਹੀ ਪੈਂਦਾ। ਹੁਣ ਕੀ ਆ, ਨਿਆਣੇ ਹੈ ਨਹੀਂ ਗਾਹਾਂ ਸਕੂਲਾਂ ਦੇ ਵਿੱਚ।
ਨਿਆਣਾ
ਹੁਣ ਸਮੱਸਿਆ ਬਹੁਤ ਖੜੀ ਹੋਈ ਪਈ ਆ ਅਧਿਆਪਕਾਂ ਨੂੰ, ਨਿਆਣੇ ਅਗਲਾ ਪਰ
ਨਿਆਣੇ ਤਾਂ ਫਿਰ ਉਹ ਇੱਕ ਭੇਡ ਚਾਲ ਵੀ ਚੱਲ ਪਈ ਨਾ Shah, ਉਹਦੇ ਵੀ ਭੇਟ ਚੜ ਗਏ ਨਾ।
ਹਾਂ ਹੂੰ
ਛੋਟੇ ਛੋਟੇ ਜਵਾਕ ਨੇ, ਉਹਨਾਂ ਦਾ ਹਾਲ ਕੀ ਹੋਇਆ ਪਿਆ ਹੁੰਦਾ, ਉਹਨਾਂ ਦੇ ਬਸਤੇ ਦੇਖੀਏ ਕਿੰਨੇ ਭਾਰੀ ਹੁੰਦੇ ਨੇ।
ਹੂੰ ਪ੍ਰਾਈਵੇਟ ਸਕੂਲਾਂ ਦੇ ਹੂੰ
ਪ੍ਰਾਈਵੇਟ ਸਕੂਲਾਂ ਦਾ ਸਟ੍ਰੈਸ ਆ, ਤੇ ਉਹ ਵੈਨਾਂ ਦੇ ਵਿੱਚ ਕਿਵੇਂ ਤਾੜੇ ਪਏ ਹੁੰਦੇ ਆ। ਆਪਾਂ ਕਹਿੰਦੇ ਆ ਸਮਾਣੇ ਵਾਲੀ ਜਿਹੜੀ ਪਟਿਆਲੇ ਸਮਾਣੇ ਵਾਲੀ ਘਟਨਾ ਹੋਈ ਆ, ਉਹ ਕਿੰਨੀ ਹਿਰਦੇ ਨੂੰ ਬਲੂੰਦਰਦੀ ਆ।
ਹਾਂ, ਬੈਂਡ ਦੇ ਵਿੱਚ ਜਿਹੜਾ
ਵੈਨ ਦੇ ਵਿੱਚ ਨਾ ਉਹ ਕਿੰਨੀਆਂ ਚੀਜ਼ਾਂ ਜੁੜ ਜਾਂਦੀਆਂ ਨੇ ਫਿਰ ਨਾਲ।
ਹੂੰ ਹੂੰ
ਤੇ ਪਰ ਲਾਇਬ੍ਰੇਰੀਆਂ ਹੋਣੀਆਂ ਚਾਹੀਦੀਆਂ ਨੇ ਸਕੂਲਾਂ ਦੇ ਵਿੱਚ ਵੀ, ਪਿੰਡਾਂ ਦੇ ਵਿੱਚ ਵੀ।
ਹਾਂ
ਤੇ ਮੈਨੂੰ ਲੱਗਦਾ ਨਾ ਜੇ ਕੋਈ ਮਤਲਬ ਆਪਾਂ ਨੂੰ ਕੋਈ ਕਦੇ ਆਪਣੇ ਤੱਕ ਕੋਈ ਅਪਰੋਚ ਕਰਦਾ ਹੈਗਾ ਕੋਈ ਪੰਚਾਇਤ ਵੀ ਅਸੀਂ ਲਾਇਬਰੇਰੀ ਬਣਾਉਂਦੇ ਹਾਂ, ਆਪਾਂ ਉਹਨਾਂ ਦੇ ਪਿੰਡ ਚੱਲ ਕੇ ਨਾ ਕਵਰ ਕਰਕੇ ਆਵਾਂਗੇ ਵੀ ਹਾਂ ਅਸੀਂ ਤੁਹਾਡੇ ਪਿੰਡ ਜਿੰਨਾ ਕੁ ਆਪਾਂ ਕਰ ਸਕਦੇ ਹਾਂ ਆਪਾਂ ਕਵਰ ਕਰ ਸਕਦੇ ਹਾਂ, ਕੁਝ ਕਿਤਾਬਾਂ ਦੇ ਸਕਦੇ ਹਾਂ।
ਬਿਲਕੁਲ। ਪਿੰਡ ਦੇ ਵਿੱਚ ਹੈਗੀਆਂ ਲਾਇ ਹਾਂ ਹੈਗੀਆਂ ਲਾਇਬ੍ਰੇਰੀਆਂ, ਬਾਹਰ ਬੰਦੇ ਕੰਮ ਕਰ ਵੀ ਰਹੇ, ਇਦਾਂ ਦੀ ਕੋਈ ਗੱਲ ਨਹੀਂ, ਪਰ ਬਹੁਤ ਘੱਟ ਨੇ ਵਿਚਾਰੇ, ਤੇ ਉਹਨਾਂ ਦਾ ਘੱਟ ਹੋਣ ਕਰਕੇ ਇੰਨਾ ਜ਼ੋਰ ਲੱਗਿਆ ਪਿਆ ਨਾ, ਰਹੇ ਰੱਬ ਦਾ ਨਾਂ।
ਤੇ ਹੂੰ ਹੂੰ ਬਈ ਬਿਲਕੁਲ ਬਈ। ਹੂੰ
ਔਰ ਬਾਅਦ ਚੱਲ ਲਾਇਬਰੇਰੀ, ਆਪਾਂ ਲਾਇਬਰੇਰੀ ਦੀ ਗੱਲ ਤੋਰ ਲਈ ਆ, ਮੇਰੇ ਕੋਲੇ ਕੋਈ ਮਤਲਬ ਅੱਜ ਕੋਈ ਸਪੈਸ਼ਲੀ ਅੰਕੜੇ ਨਹੀਂ ਸੀਗੇ, ਜਿਹਦੇ ਤੇ ਮੈਂ ਗੱਲ ਕਰ ਸਕਾਂ।
ਹੂੰ ਹਾਂ
ਪਰ ਮੈਂ ਅੱਜ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਚੀਜ਼ ਹੋਰ ਤੁਹਾਡੇ ਨਾਲ, ਮਤਲਬ ਆਪਣੇ ਨਾਲ ਸਾਂਝੀ ਕਰਦਾ, ਉਹ ਇਹ ਆ ਬਾਟ ਵੀ ਜੇਕਰ ਤੁਸੀਂ ਆਪਦੇ ਪਿੰਡ ਲਾਇਬਰੇਰੀ ਬਣਾਉਣਾ ਚਾਹੁੰਦੇ ਹੋ, ਹਨਾ, ਪਹਿਲਾਂ ਤਾਂ ਤੁਸੀਂ ਪੰਚਾਇਤ ਨਾਲ ਗੱਲ ਕਰੋ, ਪੰਚਾਇਤ ਸੈਕਟਰੀ ਨਾਲ ਗੱਲ ਕਰੂਗਾ, ਸੈਕਟਰੀ ਦੇ ਹੱਥ ਬਸ ਸਾਰਾ ਕੁਝ ਹੈਗਾ, ਉਹ ਤੁਹਾਨੂੰ ਗ੍ਰਾਂਟ ਦਵਾਊਗਾ।
ਹਾਂ। ਹੂੰ। ਹੂੰ। ਹੂੰ।
ਤੇ ਗ੍ਰਾਂਟ ਤੀਹ ਪੈਂਤੀ ਲੱਖ ਆਉਂਦੀ ਹੈ ਬਾਠ, ਤੀਹ ਪੈਂਤੀ ਲੱਖ ਰੁਪਈਆ ਦਿੰਦੇ ਨੇ ਉਹ।
ਗ੍ਰਾਂਟ ਦਵਾ। ਅੱਛਾ।
ਮੈਨੂੰ ਲੱਗਦਾ ਹੋ ਸਕਦਾ ਉਦੋਂ ਵੱਧ ਹੀ ਹੋਵੇ, ਮੇਰੇ ਧਿਆਨ ਦੇ ਵਿੱਚ ਨਾ ਹੋਵੇ।
ਹੂੰ। ਵੱਧਦੀ ਹੋਵੇ। ਹੂੰ।
ਪਰ ਉਹਨਾਂ ਦੀ ਸਮੱਸਿਆ ਕੀ ਹੈ, ਸਰਕਾਰ ਕਹਿੰਦੀ ਹੈ ਵੀ ਅਸੀਂ ਬਿਲਡਿੰਗ ਬਣਾਉਣ ਨੂੰ ਪੈਸਾ ਦੇ ਸਕਦੇ ਹਾਂ, ਕਿਤਾਬਾਂ ਲੈਣ ਨੂੰ ਨਹੀਂ ਦੇ ਸਕਦੇ।
ਠੀਕ ਆ।
ਉਹਨਾਂ ਦੀ ਸ਼ਰਤ ਆ ਇਹ, ਮੈਨੂੰ ਜਿੱਥੋਂ ਤੱਕ ਪਤਾ ਲੱਗਿਆ।
ਅੱਛਾ। ਹੂੰ।
ਦੂਜੀ ਗੱਲ ਵੀ ਜੇ ਤੁਸੀਂ ਆਪਦੇ ਪਿੰਡ ਦੇ ਵਿੱਚ ਲਾਇਬਰੇਰੀ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਨਾ ਸੋਚੋ ਕਿ ਪੰਜ ਲੱਖ ਰੁਪਈਆ ਲੱਗੂਗਾ, ਤੀਹ ਲੱਖ ਰੁਪਈਆ ਲੱਗੂਗਾ।
ਹੂੰ। ਹਾਂ।
ਜਮਾ ਸਸਤੇ ਦੇ ਵਿੱਚ ਤੁਹਾਨੂੰ ਸਾਰ ਕੇ ਦਿਖਾਉਣਾ ਮੈਂ।
ਹੂੰ।
ਤੁਸੀਂ ਇੱਕ ਬਜਟ ਤੈਅ ਕਰ ਲਓ, ਤੁਹਾਡੇ ਕੋਲ ਵੀਹ ਹਜ਼ਾਰ ਆ ਭਾਵੇਂ ਲੱਖ ਰੁਪਈਆ, ਉਹ ਬਜਟ ਤੈਅ ਕਰਕੇ ਬਾਠ ਉਹ ਬਜਟ ਤੁਸੀਂ ਬੈਂਕ ਦੇ ਵਿੱਚ ਜਮ੍ਹਾਂ ਕਰਾਓ, ਜਿਹੜੇ ਕਿ ਤਿੰਨ ਬੰਦੇ ਹਿੱਸੇਦਾਰ ਹੋਣਗੇ ਜਾਂ ਖਾਤਾ ਖੁੱਲ੍ਹ ਜਾਂਦਾ ਹੁੰਦਾ ਇੱਕ, ਹਾਂ ਜੁਆਇੰਟ ਖਾਤਾ ਜਿਹਨੂੰ ਕਹਿ ਦਿੰਦੇ ਨੇ।
ਹੂੰ। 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 ਖਾਤਾ ਖੁੱਲ ਜੂਗਾ ਉਹਦਾ। ਹਾਂ।
ਉਹ ਤਿੰਨ ਬੰਦਿਆਂ ਤੋਂ ਬਿਨਾਂ ਪੈਸੇ ਨਹੀਂ ਨਿਕਲਣਗੇ।
ਹੂੰ।
ਉਹ ਤਿੰਨ ਬੰਦੇ ਸੂਝਵਾਨ ਹੋਣ ਜਾਂ ਜਿਹੜੇ ਵੀ ਤੁਸੀਂ ਚੁਣਦੇ ਪਿੰਡ ਦੇ ਵਿੱਚ।
ਹੂੰ।
ਉਸ ਤੋਂ ਬਾਅਦ ਕੀ ਕਰੋ ਕਿ ਤੁਸੀਂ ਇਹ ਨਾ ਸੋਚੋ ਵੀ ਇਹ ਲੱਖ ਰੁਪਈਆ ਘੱਟ ਆ, ਇਹਦੇ ਨਾਲ ਤਾਂ ਕਿਤਾਬਾਂ ਹੀ ਨਹੀਂ ਆਉਣੀ, ਇਹਦੇ ਨਾਲ ਤਾਂ ਰੈਕ ਹੀ ਨਹੀਂ ਬਣਨੇ, ਇਹ ਤਾਂ ਕਮਰਾ ਹੀ ਨਹੀਂ ਬਣਨਾ।
ਹੂੰ। ਹੂੰ।
ਔਖੇ ਸੌਖੇ ਹੋ ਕੇ ਪੰਚਾਇਤ ਦੇ ਵਿੱਚ ਧਰਮਸ਼ਾਲਾ ਨੇ, ਉੱਥੇ ਕੋਈ ਕਮਰਾ ਦੇਖ ਕੇ ਜਾਂ ਗੁਰੂ ਘਰਾਂ ਦੇ ਵਿੱਚ ਦੇਖ ਕੇ ਉੱਥੇ ਸ਼ੁਰੂ ਕਰ ਲਓ।
ਇੱਕ ਵਾਰ ਸ਼ੁਰੂ ਕਰ ਲਓ। ਹੂੰ।
ਕਮਰਾ ਮਿਲ ਗਿਆ, ਹੁਣ ਆਪਣੇ ਕੋਲ ਇੱਕ ਲੱਖ ਰੁਪਈਆ ਹੈਗਾ।
ਹੂੰ। ਹੂੰ।
ਇੱਕ ਲੱਖ ਦੇ ਵਿੱਚ ਨਾ ਤੁਸੀਂ ਸਿਰਫ ਦਸ ਕੁ ਹਜ਼ਾਰ ਦੀਆਂ ਕਿਤਾਬਾਂ ਬਾਠ ਪੰਜਾਬੀ ਸਾਹਿਤ ਦੀਆਂ, ਦਸ ਕੁ ਹਜ਼ਾਰ ਦੀਆਂ ਉਹ ਕਿਤਾਬਾਂ ਖੂਬਸੂਰਤ ਕਿਤਾਬਾਂ ਨੇ ਜਿਹੜੀਆਂ ਕਿ ਬਸ ਜੇ ਉਹ ਵੀ ਪਿੰਡ 'ਚ ਹੋਣ ਨਾ, ਮੇਰੇ ਹਿਸਾਬ ਉਹਨਾਂ ਦਾ ਵੀ ਫਾਇਦਾ।
ਰੱਖ ਲਓ। ਹੂੰ। ਹੂੰ। ਉਹਨਾਂ ਦਾ ਵੀ ਫਾਇਦਾ ਹੈਗਾ।
ਦਸ ਕੁ ਹਜ਼ਾਰ ਦੀਆਂ ਕਿਤਾਬਾਂ ਬਹੁਤ ਆ, ਬਹੁਤ ਆ।
ਹੂੰ।
ਦੋ ਸੌ ਰੁਪਏ ਦੀ ਕਿਤਾਬ ਆ ਇੱਕ ਤਕਰੀਬਨ ਔਸਤਨ, ਤੇ ਉਹ ਦਸ ਕੁ ਹਜ਼ਾਰ ਦੀਆਂ ਕਿਤਾਬਾਂ ਤੁਸੀਂ ਬਹੁਤ ਆ ਜਾਣਗੀਆਂ ਵਾਧੂ, ਜਿਹੜੀਆਂ ਕਿ ਪੜ੍ਹਨ ਦੇ ਲਾਇਕ ਨੇ ਤੇ ਪੜ੍ਹੀਆਂ ਜਾ ਚੰਗੀਆਂ ਨੇ।
ਹੂੰ। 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 ਚੰਗੀਆਂ ਕਿਤਾਬਾਂ। ਹੂੰ।
ਤੀਜੀ ਗੱਲ ਇਹ ਆ ਵੀ ਉਹ ਜਿਹੜਾ ਹੁਣ ਨੱਬੇ ਹਜ਼ਾਰ ਆਪਣੇ ਕੋਲੇ ਰਹਿ ਗਿਆ, ਨੱਬੇ ਹਜ਼ਾਰ ਤੋਂ ਬਾਅਦ ਤੁਸੀਂ ਕੀ ਕਰੋ, ਉੱਥੇ ਕੁਝ ਕੁ ਚੀਜ਼ਾਂ ਬੱਚਿਆਂ ਵਾਲੀਆਂ ਰੱਖੋ।
ਹੂੰ। ਹੂੰ।
ਦੇਖੋ ਜਿਹੜਾ ਪਲੱਸ ਟੂ ਦੇ ਵਿੱਚ ਆ, ਜਿਹੜਾ ਗਾਣੇ ਸੁਣਦਾ ਕਲਾਕਾਰਾਂ ਦੇ ਅੱਜ ਕੱਲ੍ਹ ਜਿਹੜੇ ਪ੍ਰਚਲਿਤ ਗਾਣੇ ਨੇ ਆਪਾਂ, ਹਨਾ, ਉਹ ਤਾਂ ਨਹੀਂ ਤੁਹਾਡੇ ਹੱਥ ਦੇ ਵਸ ਆਉਂਦਾ, ਉਹ ਤਾਂ ਚੱਕ ਲਓ ਤੇ ਧਰ ਲਓ ਤੇ ਉਹ ਤਾਂ ਮਤਲਬ ਹਾਂ ਉਹ ਤਾਂ ਉਸੇ ਉਹ ਨਹੀਂ ਤੁਹਾਡੇ ਹੱਥ 'ਚ ਆਉਂਦਾ ਜਿਹੜਾ ਪਲੱਸ ਟੂ 'ਚੋਂ ਲੰਘ ਗਿਆ, ਠੀਕ ਆ।
ਹੂੰ। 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 ਉਸੇ ਲਹਿ ਤੇ ਚੱਲਣਾ ਉਹਨੇ। ਹੂੰ।
ਤੁਹਾਡੇ ਹੱਥ ਦੇ ਵਿੱਚ ਆਉਣਗੇ ਜਿਹੜੇ ਛੇਵੀਂ ਸੱਤਵੀਂ ਵਾਲੇ ਕੁੜੀਆਂ ਨੇ, ਹਾਂ, ਔਰ ਜਵਾਕ ਨੇ, ਨਿਆਣੇ ਨੇ, ਹਾਂ ਦਸਵੀਂ ਤੋਂ ਵੀ ਥੱਲੇ ਥੱਲੇ ਵਾਲੇ, ਠੀਕ ਆ, ਉਹ ਨਿਆਣੇ ਹੱਥ ਹੋਣਗੇ।
ਸਕੂਲਾਂ ਵਾਲੇ ਜਵਾਕ ਨੇ, ਦਸਵੀਂ ਤੱਕ ਦੇ। ਹੂੰ। ਥੱਲੇ ਥੱਲੇ।
ਉਹਨਾਂ ਦੇ ਲਈ ਜਿਵੇਂ ਛੋਟੇ ਨਿਆਣੇ ਨੇ ਜਿਹੜੇ ਰੰਗ ਰੁੰਗ ਨਾਲ ਪੇਂਟਿੰਗਾਂ ਬਣਾਉਂਦੇ ਨੇ, ਉਹ ਉਹਨਾਂ ਨੂੰ ਕਿਹੜਾ ਲਾਇਬਰੇਰੀ ਤੱਕ ਲਿਆਓ।
ਹੂੰ।
ਦਸ ਹਜ਼ਾਰ ਦਾ ਸਮਾਨ ਤੁਸੀਂ ਉਹ ਲਿਆਓ
ਹੂੰ।
ਤੇ ਦਸ ਹਜ਼ਾਰ ਦਾ ਤੁਸੀਂ ਉੱਥੇ ਕੋਈ ਚਾਹ ਬਣਾਉਣ ਵਾਲਾ ਸਮਾਨ ਲਿਆਓ।
ਹੂੰ।
ਸੱਤਰ ਹਜ਼ਾਰ ਰੁਪਈਆ ਆਪਣੇ ਕੋਲੇ ਹਜੇ ਵੀ ਪਿਆ, ਠੀਕ ਹੈ।
ਹੂੰ।
ਸੱਤਰ ਹਜ਼ਾਰ ਰੁਪਇਆ ਕੋਈ ਵੀ ਪਿੰਡ ਦੇ ਵਿੱਚੋਂ ਦੇਖ ਕੇ ਜਿਹੜੀ ਕਿ ਬੀਬੀ ਲਿਆਕਤ ਵਾਲੀ ਹੋਵੇ, ਸਿਆਣੀ ਹੋਵੇ, ਔਰ ਮਤਲਬ ਇੱਦਾਂ ਨਾ ਹੋਵੇ ਵੀ ਵੀ ਕੋਈ ਮਤਲਬ ਜਿਵੇਂ ਕਈ ਤਾਂ ਐਵੇਂ ਹੁੰਦਾ ਨਾ ਵੀ ਬੀਬੀਆਂ ਬੋਲਚਾਲ ਦੇ ਵਿੱਚ ਖਰਬੀਆਂ ਹੁੰਦੀਆਂ, ਉਹ ਨਹੀਂ, ਮਤਲਬ ਸਹੀ ਬੀਬੀ ਦੇਖ ਕੇ ਉਹਨੂੰ ਕਹੋ ਭਈ ਭਾਈ ਲਾਇਬਰੇਰੀ ਮਹੀਨੇ ਦੇ ਵਿੱਚ ਮਹੀਨਾ ਨਹੀਂ ਖੋਲ੍ਹਣੀ ਲਾਇਬਰੇਰੀ, ਨਾ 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 ਨਾ, ਇੰਨਾ ਇੰਨਾ ਕੰਮ ਔਖਾ ਵਾਲਾ ਇੰਨੇ ਵਾਲੇ ਆਏ ਨਹੀਂ ਆਪਾਂ।
ਹੂੰ। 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 ਹੂੰ।
ਤੁਸੀਂ ਲਾਇਬਰੇਰੀ ਖੋਲ੍ਹੋ ਸਿਰਫ ਹਫ਼ਤੇ ਦੇ ਵਿੱਚ ਇੱਕ ਦਿਨ ਪਹਿਲਾਂ, ਇੱਕ ਦਿਨ ਜਾਂ ਦੋ ਦਿਨ, ਦੋ ਦਿਨ ਦਾ ਟੀਚਾ ਰੱਖ ਲਓ।
ਇੱਕ ਦਿਨ। ਦੋ ਦਿਨ। ਹੂੰ
ਉਹ ਬੀਬੀ ਨੂੰ ਕਹੋ ਵੀ ਭਾਈ ਤੂੰ ਲਾਇਬਰੇਰੀ ਖੋਲ੍ਹਣੀ ਹੈ, ਤੈਨੂੰ ਇੱਕ ਦਿਨ ਦੀ ਦਿਹਾੜੀ ਦੇਣੀ ਹੈ ਪੰਜ ਸੌ ਰੁਪਏ।
ਹੂੰ ਪੰਜ ਸੌ ਰੁਪਏ।
ਠੀਕ ਆ, ਲਾਇਬਰੇਰੀ ਖੋਲ੍ਹਣੀ ਆ ਦੋ ਘੰਟੇ, ਚਾਰ ਘੰਟੇ, ਜਿੰਨਾ ਵੀ ਤੁਹਾਨੂੰ ਜਾਇਜ਼ ਜਿਹਾ ਲੱਗਦਾ, ਤੇ ਟਾਈਮ ਜਾਂ ਦੇਖ ਕੇ ਵੀ ਸਵੇਰੇ ਸਾਝਰੇ ਜਾਂ ਸ਼ਾਮ ਨੂੰ।
ਹੂੰ
ਠੀਕ ਆ, ਉਹਨੂੰ ਪੰਜ ਸੌ ਰੁਪਈਆ, ਹਜ਼ਾਰ ਰੁਪਈਆ ਉਹਨੂੰ ਹੋ ਗਿਆ ਦੋ ਦਿਨਾਂ ਦਾ, ਚਾਰ ਹਜ਼ਾਰ ਰੁਪਈਆ ਮਹੀਨਾ ਉਹਨੂੰ ਦਿਓ ਤਨਖਾਹ।
ਹੂੰ ਦੋ ਦਿਨਾਂ ਦਾ। ਹੂੰ
ਠੀਕ ਆ, ਉਹ ਵਧੀਆ ਵਿਚਾਰੇ ਦਾ ਲਾਇਬਰੇਰੀ ਚੱਲੇ ਨਾ ਚੱਲੇ ਬਾਹਰ ਕਿਸੇ ਦਾ ਚੁੱਲ੍ਹਾ ਚੱਲਣ ਲੱਗ ਗਿਆ।
ਕਿਸੇ ਦਾ ਹੂੰ ਹੂੰ
ਚਾਰ ਹਜ਼ਾਰ ਨਾਲ ਉਹਦਾ ਸਿਲੰਡਰ ਵੀ ਆ ਜਾਊਗਾ, ਉਹਦਾ ਆਟਾ ਵੀ ਆ ਜਾਊਗਾ, ਜੋ ਵੀ ਉਹਦਾ ਨਿੱਕਾ ਜਿਹਾ ਪਰਿਵਾਰ ਹੋਇਆ, ਜੇ ਚਲ ਵੱਡਾ ਵੀ ਹੋਇਆ ਸਿਲੰਡਰ ਦਾ ਕੰਮ ਤੇ ਕਮ ਆਵੇ, ਆਉਣਗੇ ਆਉਣਗੇ ਦੋ ਤਿੰਨ ਆ ਜਾਣਗੇ।
ਹੂੰ
ਅੱਗ ਚੱਲ ਵੀ ਨਾ ਕਿਸੇ ਦੇ ਘਰ ਦੇ ਵਿੱਚ, ਤੁਸੀਂ ਅੱਗ ਦੇਤੀ।
ਹੂੰ
ਰਸੂਲ ਹਮਜ਼ਾ ਤੋਂ ਹੁਣ ਕਹਿੰਦਾ ਵੀ ਕਿਸੇ ਦੇ ਘਰ ਹੋਵੇ ਕੁਝ ਹੋਰ ਹੋਵੇ ਨਾ ਹੋਵੇ, ਅੱਗ ਹੋਣੀ ਚਾਹੀਦੀ।
ਅੱਗ।